ਅਬਤ ਕੁਲਵੀਰ ਜੀ ਨੇ ਕੰਮ ਕੀਤਾ ਪਦਮ ਸੱਤ ਬਾਜਾ ਚੁੱਤਾ ਇਹਨਾਂ ਦਾ ਸਾਡੇ ਲੋਕ ਆਪਾਂ ਜਾਣਦੇ ਆਹਦਾ ਇਹ ਸਰਦਾਰ ਬਿਕਰਮ ਸਿੰਘ ਬੀਠਿਆ ਜੀ ਦੇ بڑے ਮੇਰ ਦੇ ਸਾਥੀ ਵੀ ਨੇ ਉਹਨਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ ਸੋ ਇਹਨਾਂ ਨੇ ਕੱਲ ਆਮ ਆਦਮੀ ਪਾਰਟੀ ਚ ਸ਼ਾਮਲ ਹੋਣ ਦਾ ਐਲਾਨ ਕੀਤਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸੇਮਾਨ ਜੀ ਦੇ ਇਹਨਾਂ ਨੂੰ ਚੰਡੀਗੜ੍ਹ ਆਪਣੇ ਘਰ ਦੇ ਨਾਲ ਕੱਲ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਮੈਂ ਹਮਸਾਦਰ ਲੋ ਪੂਰੇ ਅਮਸਾਦੀ ਪਾਰਟੀ ਨੂੰ ਕਿਉਂਕਿ ਆਪਾਂ ਇਸ ਵੇਲੇ ਇਲੈਕਸ਼ਨ ਲਾਦੇ ਸਾਡਾ ਜ਼ਿਲ੍ਹਾ ਸਾਡਾ ਪਾਰਟੀ ਵਾਲੇ ਸਾਥੀ ਇਲੈਕਸ਼ਨ ਲਾ ਰਹੇ ਹਨ ਤਲਬੀਦ ਹੋਣਾ ਤੇ ਆਉਂਦੇ ਨਾਲ ਸਾਡੀ ਜਿਹੜੀ ਇਲੈਕਸ਼ਨ ਹੈ ਉਹ ਸਭ ਲੋਕਾਂ ਕੇ ਅਸੀਂ ਜਿੱਤ ਲਈ ਅਸੀਂ ਲੋਕ ਸਭਾ ਹਲਕਾ ਅੰਬਸਰ ਇਹਨਾਂ ਨੂੰ ਨਾਲ ਲੈ ਕੇ ਇਹਨਾਂ ਦੀ ਖੁਆਇ ਦੇ ਵਿੱਚ ਬਹੁਤ ਵੱਡੀ ਲੀਡ ਦੇ ਦਾ ਜਿੱਤਾਂਗੇ ਔਰ ਮੈਂ ਇਹਨਾਂ ਦਾ ਪਾਰਟੀ ਚੌਂਕ ਤੇ ਵੈਲਕਮ ਕਰਦਾ ਜੀ ਆਇਆਂ ਕਹਿੰਦਾ ਮੇਰਾ ਮਨ ਬਹੁਤ ਖੁਸ਼ ਹੈ ਕਿਉਂਕਿ ਸਾਡਾ ਦੋਵਾਂ ਦਾ ਸੁਭਾਅ ਵੀ ਦਲ ਦਾ ਸਾਡਾ ਕੰਮ ਕਰਨ ਦਾ ਸਟਾਈਲ ਵੀ ਜਿਹੜਾ ਉਹ ਸਭ ਨੂੰ ਪਤਾ ਹੈ ਅਸੀਂ ਕਿਦਾਂ ਕੰਮ ਕਰਦੇ ਹਾਂ ਪਾਰਟੀਆਂ ਦੇ ਵਿੱਚ ਅਸੀਂ ਲੋਕਾਂ ਦੇ ਨਾਲ ਕਿੱਦਾਂ ਰਹਿੰਦੇ ਆ ਸਭ ਨੂੰ ਪਤਾ ਅਸੀਂ ਆਪਣੇ ਬਦਕਰਾਂ ਦੇ ਨਾਲ ਆਪਣੇ ਸਾਥੀਆਂ ਦੇ ਨਾਲ ਕਿਸ ਢੰਗ ਨਾਲ ਲਤ ਲਾ ਕੇ ਖਲੋਨੇ ਆ ਡਟ ਕੇ ਖਲੋਨੇ ਆ ਉਹ ਸਾਡਾ ਦੋਵਾਂ ਦੀ ਇੱਕ ਨੀਚੇ ਜਿਹੜੀ ਗਲਤੀ ਆ ਕਿ ਸਾਡੇ ਦੋਸਤਾਂ ਨੂੰ ਸਾਡੇ ਤੋਂ ਬਹੁਤ ਆਸ ਹੁੰਦੀ ਆ ਤੇ ਸਾਡੇ ਦੁਸ਼ਮਣਾਂ ਨੂੰ ਸਾਡੇ ਤੋਂ ਸਿਆਸੀ ਡਰ ਵੀ ਹੁੰਦਾ ਸਾਡੀ ਹੋ ਜਿਹੜੀ ਆਪਣੇ ਆਪ ਦੇ ਵਿੱਚ ਹੀ ਸਟੈਂਡ ਕਰਦੀ ਹੈ ਸੋ ਮੈਂ ਸਭ ਦਾ ਕਿ ਸਾਨੂੰ ਅਮਸਰ ਜ਼ਿਲ੍ਹੇ ਦੇ ਵਿੱਚ ਬਹੁਤ ਬਲ ਮਿਲਿਆ ਉਹਦੇ ਅਸੀਂ ਬੈਠ ਕੇ ਇੱਕ ਦੋ ਦਿਨ ਦੇ ਵਿੱਚ ਹੀ ਸਦਾ ਤਲਵਿੰਦਰ ਸਿੰਘ ਜੀ ਨਾਲ ਅਸੀਂ ਪੂਰੀ ਆਪਣੀ ਚੋਣ ਦਾ ਨੀਤੀ ਜਿਹੜੀ ਹੈ ਉਹ ਵੜਾਵਾਂਗੇ ਉਹਦੇ ਇਹਨਾਂ ਦੀਆਂ ਸੁਆਵਾਂ ਜਿਹੜੀਆਂ ਕੱਲੇ ਦੱਖਣੀ ਹਲਕੇ ਚ ਦੀ ਉਹਦੇ ਜ਼ਿਲ੍ਹੇ ਦੇ ਵਿੱਚ ਮੈਨੂੰ ਪਤਾ ਮੈਨੂੰ ਸਭ ਪਤਾ ਕਿ ਕਿੱਥੇ ਕਿੱਥੇ ਇਦਾਂ ਦੇ ਸਾਥੀ ਦੇ ਇਹਨਾਂ ਦਾ ਪਿਆਰ ਕਰਨ ਵਾਲੇ ਮਜੀਠੇਚ ਸ਼ਹਿਰ ਦੇ ਪੰਜਾ ਹਲਕਿਆ ਚ ਸਾਡੇ ਹਲਕਿਆ ਚ ਅਜ ਨਾਲਾ ਕਥਾ ਜ ਸਸਸੀ ਦੇ ਵਿੱਚ ਅਟਾਦੀ ਚ ਬਹੁਤ ਕੰਮ ਕੀਤਾ ਇਹਨਾਂ ਨੇ ਪਿਛਲੇ 20 ਸਾਲ ਇਹਨਾਂ ਨੇ ਪਾਰਟੀ ਨੂੰ ਬੜਾ ਕੰਮ ਕੀਤਾ ਜਿਹੜੇ ਬੰਦੇ ਨੇ ਇਹਨਾਂ ਲੰਮਾ ਸਮਾਂ ਕੰਮ ਕੀਤਾ ਹੋਵੇ ਉਹ ਉਹਦੀਆਂ ਜਿਹੜਾ ਬਹੁਤ ਡੂੰਘੀਆਂ ਹੋ ਜਾਂਦੀਆਂ ਭਾਵੇਂ ਜੋ ਮਰਦੀ ਹੋਵੇ ਸੋ ਮੈਂ ਪੂਰੀ ਪਾਰਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਕਿੰਨਾ ਮੈਂ ਤੁਹਾਨੂੰ ਕਹੂੰਗਾ ਕਿ ਹੋਰ ਤੁਸੀਂ ਸਦਾ ਤਲਬੀਦ ਸਿੰਘ ਦੇ ਨਾਲ ਇਸ ਸੰਬੰਧੀ ਜਿਹੜੇ ਉਹ ਤੁਹਾਡੇ ਨਾਲ ਗੱਲ ਕਰਨਗੇ ਸਾਡੇ ਨੌਜਵਾਨ ਯੂਥ ਲੀਡਰ ਸਾਡੇ ਪਾਰਟੀ ਦੇ ਗਗਨ ਸੰਸੇਖੀਨਾ ਜੀ ਵੀ ਉਹ ਵੀ ਆਏ ਆ ਔਰ ਬਹੁਤ ਸਾਰੇ ਤਲਬੀਦ ਉਹਨਾਂ ਦੇ ਸਾਥੀ ਜਿਹੜੇ ਉਹਨਾਂ ਦਾ ਪਾਵਾ ਪਾਵਾ ਪਾ ਕੇ ਚੱਲਣ ਵਾਲੇ ਇਹਨਾਂ ਦੇ ਨਾਲ ਚਟਾਨਾਂ ਦੀ ਤਰ੍ਹਾਂ ਖੜਨ ਵਾਲੇ ਜਿਹੜੇ ਉਹ ਵੀ ਸਭ ਆਏ ਸਭ ਪਾਰਟੀ ਦੇ ਆਉਣਗੇ ਸਭ ਨੂੰ ਚਿਹ ਆ ਉਹ ਸਰਦਾ ਪਰਦਾ ਮਾਨ ਸਨਮਾਨ ਵੀ ਕਰਾਂਗੇ ਸਭ ਨੂੰ ਉਹਨਾਂ ਦੇ ਦਰਤਵੇ ਦੇ ਹਿਸਾਬ ਨਾਲ ਉਹ ਤਾਂ ਕੱਲ ਇਹਨਾਂ ਦੀ ਗੱਲ ਹੋਈ ਵੀ ਪਹਿਲਾਂ ਮੇਰੀ ਸੀਐਮ ਸਾਹਿਬ ਦਾ ਗੱਲ ਹੋਈ ਸੀਗੇ ਜੋ ਵੀ ਮਾਨ ਸਨਮਾਨ ਸਭ ਨੂੰ ਮਿਲੂਗਾ ਬਸ ਮੁੱਖ ਦੀ ਗੱਲ ਇਹ ਆ ਕਿ ਲੋਕ ਸਭਾ ਹਰ ਕੰਮ ਬਸਰ ਉਹਦਾ ਮੈਂ ਜੇ ਕਹਾਂ ਤੇ ਖਡੂਤ ਸਾਹਿਬ ਤੇ ਕਸਾਫ ਪੁੱਛ ਵੀ ਤਲਵੀਰ ਉਹਦੀ ਸਾਡਾ ਬਹੁਤ ਸਹਿਯੋਗ ਕਰਨਗੇ ਉੱਥੇ ਵੀ ਇਹਨਾਂ ਦੇ ਬਹੁਤ ਸਾਥੀ ਇਹਦੇ ਦਾ ਆਪਣਾ ਪਿੰਡ ਖਡੂਸਾਵਲਕੇ ਦੇ ਵਿੱਚ ਹੁੰਦਾ ਸੋ ਸਾਡੇ ਲਈ ਬਹੁਤ ਵਰਦਾਨ ਸਾਫ਼ ਤੋਂ ਹੋਇਆ ਉਹ ਸਾਫ਼ ਸੁਥਰੇ ਚੰਗੇ ਕੰਮ ਕਰਨ ਵਾਲੇ ਵਧੀਆ ਇਨਸਾਨ ਨੇ ਮੈਂ ਤਲਬੀਦ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਐਡਰੈਸ ਕਰਨ ਜੇ ਕੋਈ ਫੈਸਲਾ ਹੋ ਉਹ ਆਪਾਂ ਕਰਨਾ ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸਮੁੱਚੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ ਮੈਂ ਆਪਣੇ ਵੱਡੇ ਭਾਜੀ ਧਾਰਿਆਲ ਸਾਹਿਬ ਦਾ ਵੀ ਇੱਥੇ ਜੀ ਆਇਆਂ ਕਹਿਣਾ ਮੇਰਾ ਛੋਟਾ ਵੀਰ ਜਿਹੜਾ ਸਾਡੇ ਵਾਂਗੂ ਖੱਟੜ ਕਾਲੀ ਦਲ ਚ ਰਿਆ ਗੁਰシャン ਸਿੰਘ ਸ਼ਿਨਾ ਜੀ ਉਹ ਵੀ ਇੱਥੇ ਆਏ ਨੇ ਮੇਰਾ ਛੋਟਾ ਵੀਰ ਸਰਬ ਜਿਹੜਾ ਹੁਣ ਹੁਣੇ ਨਵਾਂ ਨਵਾਂ ਹੀ ਅਜੇ ਯੂਥ ਅਕਾਲੀ ਦਲ ਅਮਰਸਰ ਸ਼ਹਿਰੀ ਦਾ ਪ੍ਰਧਾਨ ਬਣਿਆ ਸੀ ਉਹ ਵੀ ਇੱਥੇ ਆਇਆ ਮੈਂ ਇੱਕ ਦੋ ਗੱਲਾਂ ਕਰਨੀਆਂ ਚਾਹਣਾ ਕਿ ਵੇਖੋ ਸਮੀਕਰਨ ਇਹੋ ਜੇ ਬਣਿਆ ਕਿ ਮੈਂ ਜਿੱਦਾ ਧਰਿਆਲ ਸਾਹਿਬ ਨੇ ਦੱਸਿਆ ਕਿ ਮੈਂ ਬਹੁਤ ਲੰਮਾ ਸਮਾਂ ਸਰਦਾਰ ਵਿਕਰਮ ਸਿੰਘ ਵਜੀਠੀਆ ਜੀ ਨਾਲ ਰਿਆ ਤੇ ਉਹਨਾਂ ਦੀ ਅਗਵਾਈ ਚ ਕੰਮ ਵੀ ਬੜਾ ਕੀਤਾ ਬਹੁਤ ਕੰਮ ਕੀਤਾ ਇਵਨ ਇਥੋਂ ਤੱਕ ਕਿ ਜਦੋਂ ਕੋਈ ਇਲੈਕਸ਼ਨ ਹੁੰਦੇ ਸੀ ਤੇ ਉਹ ਮੇਰੇ ਹਿਸਾਬ ਨਾਲ ਘੱਟ ਵਰਕ ਕਰਦੇ ਸੀ ਤੇ ਅਸੀਂ ਜ਼ਿਆਦਾ ਕਰਦੇ ਸੀ ਮਤਲਬ ਕੋਈ ਦਿਨ ਨਹੀਂ ਵੇਖਿਆ ਰਾਤ ਨਹੀਂ ਵੇਖਿਆ ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਅਸੀਂ ਉੱਥੇ ਤਗੜੇ ਹੋ ਕੇ ਇਲੈਕਸ਼ਨ ਲੜਦੇ ਰਹੇ ਆ ਤੇ ਜੇ ਅੱਜ ਉਹਨਾਂ ਨੂੰ ਅਲਵਿਦਾ ਕਹਤਾ ਜਿੰਨਾ ਚਿਰ ਉਹਨਾਂ ਨਾਲ ਰਹੇ ਆ ਰਹੇ ਆ ਜੇ ਅੱਜ ਉਹਨਾਂ ਨੂੰ ਅਲਵਿਦਾ ਕੀ ਕਰਨ ਤਾਰੀਅਲ ਸਾਹਿਬ ਦੇ ਨਾਲ ਆ ਗਏ ਆ ਮਾਨ ਸਾਹਿਬ ਦੇ ਨਾਲ ਆ ਗਏ ਆ ਆਮ ਆਦਮੀ ਚ ਆ ਗਏ ਆ ਹੁਣ ਤਗੜੇ ਹੋ ਕੇ ਜਿਸ ਤਰ੍ਹਾਂ ਉਧਰ ਸ਼ਰੋਮਣੀ ਅਕਾਲੀ ਦਲ ਦੇ ਵਿੱਚ ਮਿਹਨਤ ਕੀਤੀ ਸੀ ਉਸੇ ਤਰੀਕੇ ਦੇ ਨਾਲ ਤਕੜੇ ਹੋ ਕੇ ਧਾਰੀਵਾਲ ਸਾਹਿਬ ਨੂੰ ਜਿਤਾਵਾਂਗੇ ਔਰ ਗੁਰੂ ਕਿਰਪਾ ਕਰੇ ਉਹ ਦਿਨ ਦੂਰ ਨੀ ਜਦੋਂ ਧਾਰੀਵਾਲ ਸਾਹਿਬ ਦੀ ਜਿਹੜੀ ਉਹ ਵੱਡੀ ਜਿੱਤ ਪ੍ਰਾਪਤ ਹੋਏ। ਛੱਡਣ ਦਾ ਕਾਰਨ ਕੀ ਕਰਦਾ ਨਹੀਂ ਪੂਰੀ ਕਰਨਾ ਛੱਡਣ ਦਾ ਕਾਰਨ ਵੇਖੋ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਕਿ ਇੱਕ ਬੰਦੇ ਨੂੰ ਪਾਰਟੀ ਦੇ ਵਿੱਚ ਰਹਿਣ ਦੇ ਇੱਜ਼ਤਮਾਨ ਚਾਹੀਦਾ। ਜੇ ਬੰਦਾ ਮਿਹਨਤ ਕਰਨ ਵਾਲਾ ਤੁਸੀਂ ਸਾਰੇ ਲੋਕਲ ਹੀ ਹੋ ਤੁਸੀਂ ਸਾਰੇ ਲੋਕਲ ਹੀ ਹੋ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਕਿੰਨਾ ਕੰਮ ਕਰਦਾ। ਤانوں ਸਾਰਿਆਂ ਨੂੰ ਪਤਾ ਵਾ ਜੀ ਸਾਹਿਬ ਪਹਿਲਾਂ ਤੁਸੀਂ ਰੈਲੀ ਦੇ ਵਿੱਚ ਕਹਿ ਦਿੱਤਾ ਕਿ ਮੇਰਾ ਫੋਨ ਨਹੀਂ ਸੁਣਦੇ ਵਿਕਰੋ ਮੈਂ ਉਸੇ ਗੱਲ ਤੇ ਆ ਰਿਹਾ ਮੈਂ ਉਸੇ ਗੱਲ ਅਗਲੇ ਦਿਨ ਆਪਾਂ ਉਹ ਚੀ ਨੂੰ ਮੁਰਜਣਿਆ ਨਹੀਂ ਜੀ ਉਪਰ ਜਿਵੇਂ ਹੋ ਜਾਂਦੇ ਨੇ ਮੈਂ ਉਸੇ ਗੱਲ ਤੇ ਆ ਰਿਹਾ ਮੈਂ ਤੁਹਾਡੀ ਕੱਲੀ ਕੱਲੀ ਗੱਲ ਦਾ ਜਵਾਬ ਦੇਖ ਜਾਉ ਮੈਂ ਹੀ ਤੁਹਾਨੂੰ ਸੱਦਿਆ ਅੱਜ ਤੁਸੀਂ ਕਹ ਲੈਣਾ ਪਵਣ ਮੈਂ ਤਸੱਲੀ ਕਰਾ ਕੇ ਜਮਾ ਦੇ ਰਿਹਾ ਦੇਖੋ ਛੱਡਣ ਦਾ ਕਾਰਨ ਇਹੀ ਹੈ ਕਿ ਜਿਹੜਾ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪਾਰਟੀ ਲਈ ਕੰਮ ਕਰੇ ਉਹਦਾ ਫੋਨ ਵੀ ਨਾ ਚੁੱਕਿਆ ਜਾਵੇ 15-15 ਦਿਨ ਫੋਨ ਆ ਚੁੱਕਿਆ ਜਾਵੇ ਮੇਰੀ ਗਲਤੀ ਕੀ ਮੇਰੀ ਗਲਤੀ ਇਹ ਹੀ ਕਿ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੁਕਮ ਹੋਇਆ ਕਿ ਸ਼੍ਰੀ ਨਿਲ ਜੋਸ਼ੀ ਆਪਣੇ ਉਮੀਦਵਾਰ ਆ ਇਹਨਾਂ ਨੂੰ ਤੁਸੀਂ ਪਹਿਲਾਂ ਪਹਿਲਾਂ ਸ਼ਹਿਰ ਦੇ ਵਿੱਚ ਮੀਟਿੰਗਾਂ ਕਰਾਓ ਬਾਅਦ ਚ ਇਹਨਾਂ ਨੇ ਦਿਹਾਤੀ ਇਲਾਕੇ ਚ ਚਲ ਜਾਣਾ ਕਿਉਂਕਿ ਵਾਢੀ ਖਤਮ ਹੋ ਜਾਣੀ ਹੈ ਤੇ ਇਹਨਾਂ ਦਿਹਾਤੀ ਇਲਾਕੇ ਚ ਚਲ ਜਾਣਾ ਤਾਂ ਤੁਸੀਂ ਸ਼ਹਿਰ ਦੇ ਵਿੱਚ ਮੀਟਿੰਗਾਂ ਦੀ ਅਰੰਭ ਕਰ ਦਿਓ ਮੈਨੂੰ ਤੇ ਮਹਿਸੂਸ ਹੋ ਰਿਹਾ ਕਿ ਜਦਨ ਦੀਆਂ ਮੈਂ ਜੋਸ਼ੀ ਸਾਹਿਬ ਦੀਆਂ ਮੀਟਿੰਗਾਂ ਸ਼ੁਰੂ ਕਰਾਤੀਆਂ ਤੇ ਮੇਰਾ ਫੋਨ ਚੁੱਕਣਾ ਬੰਦ ਕਰ ਦਿੱਤਾ ਮੈਨੂੰ ਤਾਂ ਲੱਗਦਾ ਮੇਰਾ ਇਹੋ ਕਸੂਰ ਹੈ ਔਰ ਮੈਂ ਇਸ insan ਦੇ ਨਾਲ ਜ਼ਿੰਦਗੀ ਦੇ 19 ਸਾਲ ਆਪਦੇ ਵੱਡੇ ਭਰਾਵਾਂ ਵਾਂਗੂ ਰੱਖਿਆ ਕੋਈ ਕਸਰ ਨਹੀਂ ਰਹਿਤੀ ਜਿੱਥੇ ਸੱਚਾ ਸੀ ਉੱਥੇ ਸੱਚਾ ਗਿਆ ਜਿੱਥੇ ਝੂਠਾ ਸੀ ਉੱਥੇ ਝੂਠਾ ਗਿਆ ਭਾਵੇਂ ਮੈਨੂੰ ਸਿਟ ਨੇ ਬੁਲਾਇਆ ਮੈਨੂੰ ਕੱਲ ਤੁਹਾਡੇ ਅੱਗੇ ਸੱਜਣ ਮੈਨੂੰ ਪਤਾ ਤੁਸੀਂ ਮੈਨੂੰ ਇਹ ਕੁਐਸਚਨ ਕਰਨੇ ਆ ਮੈਨੂੰ ਜੋ ਸਿਟ ਨੇ ਬੁਲਾਇਆ ਮੈਂ ਜੋ ਕੁਝ ਉੱਥੇ ਕਹਿ ਗਿਆ ਮੈਂ ਅੱਜ ਵੀ ਕਿਨਾਂ ਹੋਵੇਂ ਸਹੀ ਕਹਿ ਕੇ ਆਇਆ ਹੁੱਚ ਕੋਈ ਗੱਲ ਨਹੀਂ ਸੋ ਹੋਰ ਵੀ ਕਈ ਗੱਲਾਂ ਇਹੋ ਜੀਆਂ ਕਿ ਮੈਂ ਹੋਣ ਜੇ ਉਹਨਾਂ ਨੂੰ ਛੱਡ ਮੈਂ ਨਹੀਂ ਸੀ ਛੱਡਣਾ ਚਾਹੁੰਦਾ ਉਹਨਾਂ ਮੈਨੂੰ ਛੱਡਿਆ ਕਿਉਂਕਿ ਜਦੋਂ ਇੱਜ਼ਤਮਾਨ ਨਹੀਂ ਜਿਸ ਪਾਰਟੀ ਦੇ ਵਿੱਚ ਰਹਿ ਸਖਬੀਰ ਸਿੰਘ ਬਾਦਲ ਦੇ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਉਹ ਠੀਕ ਸੀਗੇ ਤੇ ਜਿਹੜੇ ਮਾਝੇ ਦੇ ਜਰਨੈਲ ਬਣੇ ਆ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਉਹਨਾਂ ਨੇ ਸਾਨੂੰ ਧੱਕੇ ਮਾਰ ਮਾਰ ਕੇ ਪਾਰਟੀ ਚੋਂ ਕੱਢਿਆ ਉਹਦੇ ਵਿੱਚ ਮੈਂ ਇਕੱਲਾ ਹੀ ਨਹੀਂ ਆਉਂਦਾ ਉਹਦੇ ਵਿੱਚ ਤੁਸੀਂ ਮਨਜਿੰਦਰ ਸਿੰਘ ਕੰਗ ਜਿਹੜੇ ਇੱਕ ਵਾਰ ਕਹੇ ਵੇਲੇ ਵੱਡੇ ਬਾਦਲ ਸਾਹਿਬ ਦੇ ਰਾਈਟ ਹੈਂਡ ਹੁੰਦੇ ਸੀ ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਪਾਰਟੀ ਚੋਂ ਕੱਢਿਆ ਗਿਆ ਇੱਥੇ ਸਾਡੇ ਬੜੇ ਮਨਮੋਹਨ ਸਿੰਘ ਗਮਟਾਲਾ ਹੁੰਦੇ ਸੀਗੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ ਆ ਇੰਦਰਬੀਰ ਬਲਾਰੀਏ ਨੂੰ ਪਾਰਟੀ ਚੋਂ ਕੱਢਿਆ ਗਿਆ ਇਹ ਸਰ ਜਿਹੜੇ ਵਿਕਰਮ ਸਿੰਘ ਮਜੀਠੀਆ ਨੇ ਕੱਢਿਆ ਗੁਰਪ੍ਰਤਾਪ ਸਿੰਘ ਟਿੱਕੇ ਉਹਨਾਂ ਨੂੰ ਕੱਢਿਆ ਗਿਆ ਆਪਣਾ ਬੋਨੀ ਉਹਨਾਂ ਨੂੰ ਕੱਢਿਆ ਗਿਆ ਸੇਖਵਾ ਪਰਿਵਾਰ ਕੱਢਿਆ ਗਿਆ ਜਨਾਰਾ ਪਰਿਵਾਰ ਕੱਢਿਆ ਗਿਆ ਮੰਨਾ ਮੀਆਂ ਵੰਡ ਰਹਿਣ ਕਿਹੜਾ ਦਿੱਤਾ ਜੇ ਮੈਂ ਨਿਕਲ ਗਿਆ ਆਪਾਂ ਰਹਿਣ ਕਿਹੜਾ ਦਿੱਤਾ ਜੀ ਕੱਲੇ ਦਰ ਇਹ ਮਤਲਬ ਅਸੀਂ 10 15 ਬੰਦੇ ਛਦਾਈ ਆ ਇਹ ਕੱਲੇ ਸਿਆਣੇ ਨੇ ਇਹਦਾ ਮਤਲਬ ਅਸੀਂ ਛਦਾਈ ਹੋ ਗਏ ਜਿਹੜੇ ਪਾਰਟੀਆਂ ਛੱਡ-ਛੱਡ ਭੱਜੀ ਜਾਂਦੇ ਕਿਹਦਾ ਜੀ ਕਰਦਾ ਜੇ ਪਾਰਟੀ ਛੱਡ ਕੇ ਜਾਣ ਨੂੰ ਸੋ ਇਸ ਕਰਕੇ ਜਲੀਲ ਹੀ ਇਹਨਾਂ ਕਾ ਜਿਆਦਾ ਕਰਤਾ ਕਿ ਅਸੀਂ ਮੈਂ ਸਰਦਾਰ ਵਿਕਰਮ ਸਿੰਘ ਮਜੀਠੀਆ ਦਾ ਦੁਖੀ ਹੋ ਕੇ ਪਾਰਟੀ ਛੱਡੀ ਅੱਜ ਮੈਨੂੰ ਪਤਾ ਲੱਗਾ ਕਿ ਮੇਰੇ ਹਲਕੇ ਦੇ ਵਿੱਚ ਕੱਲੇ-ਕੱਲੇ ਬੰਦੇ ਨੂੰ ਫੋਨ ਜਾ ਰਿਹਾ ਤੇ ਜੇ ਕੱਲੇ ਬੰਦੇ ਦਾ ਹੀ ਫੋਨ ਚੁੱਕ ਲੈਂਦੇ ਤੇ ਐਡੀ ਨੌਬਤੀ ਨਾਲ ਦੀ ਉਦੋਂ ਕੱਲੇ ਬੰਦੇ ਦਾ ਫੋਨ ਚੁੱਕਣਾ ਬਣਾສົਮੇ ਨਹੀਂ ਸਮਝਾ ਮਤਲਬ ਹਲਕੇ ਦੇ ਵਿੱਚ ਨੀਵਾ ਵਿਖਾਉਣਾ ਸ਼ੁਰੂ ਕਰਤਾ ਮੇਰੇ ਬੰਦਿਆਂ ਨੂੰ ਸੱਦ-ਸੱਦ ਕਿਉਂ ਦੇ ਦਿਨੇ ਸ਼ੁਰੂ ਕਰਤਾ ਜਿਹੜੇ ਮੇਰੇ ਨਾਲ ਰਹਿਣ ਵਾਲੇ 24 ਘੰਟੇ ਜਿਨ੍ਹਾਂ ਦਾ ਮੈਂ ਕਾਲੀ ਦਲ ਕਰਕੇ ਬਹੁਤ ਇੱਜ਼ਤਮਾਨ ਕਰਦਾ ਭਾਵੇਂ ਉਹਨਾਂ ਦੇ ਪੱਲੇ-ਪੁੱਲੇ ਕੱਖ ਨਹੀਂ ਪਰ ਮੈਂ ਕਹਿਣਾ ਉਹਨਾ ਕਿ ਸੀਨੀਅਰ ਕਾਲੀ ਆ ਯਾਰ ਇਹਨਾਂ ਨੇ ਸਾਰੀ-ਸਾਰੀ ਉਮਰ ਕਾਲੀ ਦਲ ਚ ਪੱਲੇ ਉਹਨਾਂ ਦੇ ਕੱਖ ਨਹੀਂ ਹੁੰਦਾ ਔਰ ਉਹਨਾਂ ਬੰਦਿਆਂ ਨੂੰ ਸੱਦ ਕੇ ਸਿੱਧੇ ਅਹੁਦੇ ਦੇਣੇ ਸ਼ੁਰੂ ਕਰ ਦਿੱਤੇ ਔਰ ਮੇਰੇ ਨਾਲ ਇੱਕ ਕਮਿਟਮੈਂਟ ਜਿਹੜੀ ਡਾਕਟਰ ਏਪੀ ਆਲੀ ਕਰਕੇ ਗਿਆ ਘਰ ਉਹਦੇ ਤੋਂ ਵੀ ਇਹ ਭੱਜ ਗਏ ਤੇ ਫਿਰ ਬੰਦਾ ਉੱਥੇ ਕੀ ਕਰੇ ਜੀ ਡਾਕਟਰ ਏਪੀ ਨੂੰ ਇਹ ਹੈਗਾ ਕਿ ਜਿਹੜੀ ਸੁਖਵੀਰ ਬਾਦਲ ਹੋਣਾ ਤੁਸ ਕਿ ਮੈਂ ਉਹਨਾਂ ਬਾਰੇ ਕੋਈ ਗੱਲ ਨਹੀਂ ਕਰਨੀ ਤੇ ਤੁਹਾਡੇ ਮਾਣ ਸਤਕਾਰ ਹੈ ਮਜੀਦੀਆ ਸਾਹਿਬ ਕਰਕੇ ਮੈਂ ਛੱਡੀ ਆ ਪਾਰਟੀ ਬਾਕੀ ਤਕਵੀਰਵਾਲ ਸਾਹਿਬ ਵੀ ਇਹਨਾਂ ਦੇ ਦਬਾਅ ਹਣ ਸੀਗੇ ਜਿਹੜੇ ਤੁਹਾਨੂੰ ਵੀ ਰੋਕ ਨਹੀਂ ਸਕੇ ਜਾਂ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਸਕੀ। ਨਹੀਂ ਮੈਂ ਨਹੀਂ ਮੈਨੂੰ ਮੈਨੂੰ ਉਹਨਾਂ ਦਾ ਕੋਈ ਫੋਨ ਨਹੀਂ ਆਇਆ ਮੈਂ ਵੇਖੋ ਜਿਹੜੇ ਬੰਦੇ ਸਤਕਾਰ ਕਰਿਆ ਹੁਣ ਮੈਂ ਮੈਂ ਕੱਲੇ ਇੱਕ ਸਟੇਟਮੈਂਟ ਸੁਣੀ ਜੋਸ਼ੀ ਸਾਹਿਬ ਦੀ ਚਲੋ ਮੈਂ ਉਹਦਾ ਸਤਕਾਰ ਕਰਦਾ ਮੈਂ ਹਰ ਇੱਕ ਦਾ ਧਾਰੀਵਾਲ ਸਾਹਿਬ ਭਾਵੇਂ ਉਦੋਂ ਹੀ ਮੈਂ ਇਧਰ ਹਾਂ ਮੈਂ ਇਹਨਾਂ ਦਾ ਵੀ ਸਤਕਾਰ ਕਰਦਾ ਹਾਂ। ਮੈਂ ਧਾਰੀਵਾਲ ਤੋਂ ਜ਼ਿਆਦਾ ਹੁਣ ਆਪਾਂ ਧਰਨੇ ਵੀ ਇਕੱਠੇ ਦਿੰਦੇ ਆ ਜੀ। ਸੋ ਇਸ ਕਰਕੇ ਇਹ ਨਹੀਂ ਗੱਲ ਹੁੰਦੀ ਕਿ ਇਹ ਵੇਲੇ ਸਾਡਾ ਇੱਕ ਭਾਈਚਾਰਾ ਵੱਖਰਾ ਵਾ ਪੋਲਿਟ ਤੇ ਜੋਸ਼ੀ ਸਾਹਿਬ ਨੇ ਕੱਲ ਬਿਆਨ ਦਿੱਤਾ ਮੈਂ ਉਹਨਾਂ ਦਾ ਸਤਿਕਾਰ ਕਰਦਾ ਕਹਿੰਦੇ ਜੀ ਮੇਰਾ ਭਰਾ ਵਾ ਡੁੱਬਦੀ ਬੇੜੀ 'ਚ ਚੜ ਗਿਆ ਤੇ ਮੈਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹਣਾ ਮੈਂ ਤੇ 92 ਐਮਐਨ ਵਾਲੀ ਕਿਸ਼ਤੀ 'ਚ ਚੜਿਆ ਤੇ ਤੁਸੀਂ ਕਿੰਨੇ ਵਾਲੀ 'ਚ ਚੜੇ ਇਹ ਮੈਂ ਜਵਾਬ ਦੇਣਾ ਡੁੱਬਦੀ ਮੇਰੀ ਆ ਕਿ ਇਹਨਾਂ ਦੀ ਆ ਡੁੱਬੀ 'ਚ ਚੜੇ ਨੇ ਤੁਹੇ ਹਿਸਾਬ ਲਾ ਲੋ ਆਪੇ ਤਿੰਨ ਤਿੰਨ ਜਿਆਦੇ ਹੁੰਦੇ ਆ ਕਿ 92 ਜਿਆਦੇ ਹੁੰਦੇ ਆ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕੀ ਉਹ ਸੈੱਟ ਦਾ ਡਰਾਵਾਤ ਨਹੀਂ ਸੀ ਕਿਤੇ ਮੈਂ ਰੱਬ ਤੋਂ ਡਰਨ ਵਾਲਾ ਆ ਮਾ ਪਾਜੀ ਮੈਂ ਰੱਬ ਤੋਂ ਡਰਨ ਵਾਲਾ ਆ ਮੈਂ ਕਦੀ ਕਿਸੇ ਬੰਦੇ ਤੋਂ ਨਹੀਂ ਡਰਿਆ ਕਿਉਂਕਿ ਮੈਂ ਬਿਲਕੁਲ ਸਾਫ਼ ਸੁਥਰਾ ਤੇ ਸੱਚਾ ਬੰਦਾ ਮੇਰੇ ਨਾਲ ਜਿਹੜਾ ਵਿਝਰੂਗਾ ਜਿਹੜਾ ਮੇਰੇ ਨਾਲ ਵਿਝਰਿਆ ਉਹਨਾਂ ਨੂੰ ਪਤਾ ਆ ਕਿ ਮੈਂ ਕਿਸੇ ਕਿਸ ਨੇਚਰ ਦਾ ਬੰਦਾ ਆ ਮੈਂ ਕਦੀ ਜਿਹੜੀ ਗੱਲ ਕਰਨ ਵਾਲੀ ਆ ਜੇ ਹੋਣ ਵਾਲਾ ਵਾ ਤੇ 2.5 ਮਿੰਟ ਲਏ ਆ ਜੇ ਨਹੀਂ ਆ ਤੁਸੀਂ ਵੀ ਤੇ ਮੇਰੇ ਤੁਹਾਨੂੰ ਤੇ ਪਤਾ ਹੀ ਆ ਤਾਂ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੀ ਆ ਹੁਣ ਮੈਂ ਤੁਹਾਡਾ ਨਾਮ ਕੀ ਲ ਅਕਾਲੀ ਦਲ ਦੇ ਖਿਲਾਫ ਤੁਹਾਡਾ ਚੈਨਲ ਚੱਲਦਾ ਹੈ ਤਲਬੀਰ ਸਿੰਘ ਵੱਲੋਂ ਤਾਂ ਕਦੀ ਲੰਮਾ ਨਹੀਂ ਰਹੇਗਾ। ਖਿਲਾਫ ਨਹੀਂ ਚੱਲੇ ਅਸੀਂ ਕਿਸੇ ਪਾਰਟੀ ਦੇ ਖਿਲਾਫ ਨਹੀਂ। ਮੈਂ ਮੈਂ ਵੈਸੇ ਗੱਲ ਕਰਦਾ ਦੇਖ ਭਰਾਵਾ ਤੌਰ ਤੇ ਮੈਂ ਕਹਿਣਾ ਇਨਸਾਨੀਅਤ ਦੇ ਤੌਰ ਤੇ ਤਾਂ ਮੈਂ ਤੇ ਤੁਹਾਡੇ ਵੀ ਕੰਮ ਆਇਆ। ਮੈਂ ਸੋਇਸ ਕਰਕੇ ਮੈਂ ਕਦੀ ਕਿਸੇ ਨੂੰ ਨਾਇ ਨਹੀਂ ਕੀਤੀ। ਜਿਹੜਾ ਮੇਰੇ ਕਰਨ ਵਾਲਾ ਕੰਮ ਸੀਗਾ ਮੈਂ ਠੋਕ ਕੇ ਕਰਦਾ ਰਿਹਾ। ਇੱਕ ਜਣਾ ਗੱਲ ਕਰੋ ਇੱਕ ਜਣਾ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਸ਼ਰਤ ਰੱਖ ਕੇ ਆਏ ਹੋ? ਬਿਲਕੁਲ ਕੋਈ ਸ਼ਰਤ ਨਹੀਂ। ਮੈਂ ਕਾਲੀ ਦਲ 'ਚ 19 ਸਾਲ ਰਿਹਾ। ਮਤਲਬ ਵੈਹ ਅਕਾਲੀ ਦਲ ਤੇ ਮੇਰੇ ਦਾਦੇ ਪਟਾਦੇ ਵੇਲੇ ਦਾ ਹੀ ਪਰ ਜਿੰਨਾ ਚਿਰ ਮੈਂ ਮਜੀਠੀਆ ਨਾਲ ਰਿਹਾ ਜੋ ਮਜੀਠੀਆ ਕਹਦੇ ਕਿ ਮਰਨਾ ਇਹਨੇ ਸ਼ਰਤ ਰੱਖੀ ਤੇ ਮੈਂ ਤਾਂ ਵੀ ਮਾਫੀ ਮੰਗ ਲੂਗਾ ਮੈਂ ਮੈਂ ਆਪਦੀ ਮਿਹਨਤ ਨਾਲ ਆਪਦੀ ਕਾਬਲੀਅਤ ਨਾਲ ਹਲਕਾ ਇੰਚਾਰਜ ਲੱਗਾ ਹਾਂ ਤੇ ਜੇ ਮੈਂ ਉੱਥੇ ਹਲਕਾ ਇੰਚਾਰਜ ਲੱਗਾ ਹਾਂ ਤੇ ਮੈਂ 26000 ਵੋਟ ਲੈ ਕੇ ਗਿਆ ਤੇ ਮਜੀਠੀਆ ਸਾਹਿਬ ਦਾ ਐਡਾ ਵੱਡਾ ਕਾਦ ਹੀ ਤੁਹਾਨੂੰ ਪਤਾ ਸੁਲਤਾਨਵਿੰਡ ਰੋੜੀ ਵਿੱਚ ਦੀ ਲੰਘਦੀ ਆ ਇਧਰ ਰੀਸਟ ਆ ਜਾਂਦਾ ਇਧਰ ਸੌਥ ਆ ਜਾਂਦਾ ਮੈਂ ਤਾਂ ਫੇਰ ਗੁਰੂ ਦੀ ਕਿਰਪਾ ਦੇ ਨਾਲ ਉਹ ਰੱਬ ਤੋਂ ਡਰ ਕੇ ਕਹਿੰਦਾ ਮੈਂ ਤਾਂ ਦੂਜੇ ਨੰਬਰ ਤੇ ਆਇ ਮੇਨੂੰ ਇਹਨਾਂ ਨਾਲ ਵੋਟਾਂ ਵੀ ਵੱਧ ਪੈ ਗਈਆਂ ਹਾਲੇ ਕਿ ਜਦੋਂ ਵੱਡਾ ਲੀਡਰ ਕੋਈ ਸ਼ਹਿਰ ਚ ਆਉਂਦਾ ਨਾ ਤੇ ਸਾਰੇ ਲੀਡਰ ਜਿਹੜੇ ਦੂਜੀਆਂ ਦੂਜੀਆਂ ਹਲ ਕਹਦੇ ਹੁੰਦੇ ਉਹ ਵੀ ਉਧਰ ਨੂੰ ਤੁਰ ਜਾਂਦੇ ਸਾਰੇ ਮੇਰੇ ਚਲ ਗਏ ਪਰ ਮੈਂ ਉਹ ਬਾਬਾ ਦੀਪਸੋਂ ਦੀ ਛੱਡੀ ਤੇ ਮੈਂ ਤਾਂ ਫੇਰ ਵੀ ਦੂਜੇ ਨੰਬਰ ਤੇ ਰਿਹਾ ਮਜੀਠੀਆ ਜੀ ਨਹੀਂ ਝੁਕਦੇ ਜਾਂ ਸੁਖਵੀਰ ਬਾਦਲ ਜੀ ਨਹੀਂ ਝੁਕਦੇ ਤੁਹਾਡਾ ਨਹੀਂ ਮੈਂ ਵੇਖੋ ਯਾਰ ਗੱਲ ਨਹੀਂ ਤੁਸ ਸਮਝਦੇ ਹੁਣ ਮਾਝੇ ਦਾ ਜਰਨਲ ਕੌਣ ਆ ਮਾਝੇ ਦਾ ਬਗੈਰ ਜਦੋਂ ਬਾਦਲ ਸਾਹਿਬ ਨੂੰ ਕੋਈ ਜਾ ਕੇ ਗੱਲ ਕਹਿਣੀ ਆ ਤੇ ਬਾਦਲ ਸਾਹਿਬ ਕਹਿੰਦੇ ਮੈਂ ਕਹਿ ਦੂੰਗਾ ਬਿਕਰਮ ਨਾਲ ਗੱਲ ਕਰ ਲਿਓ ਤੁਹੀ ਕਹਿ ਲਓ ਮਾਜ ਦਾ ਜਰਨਲ ਪਰ ਮਾਜ ਦਾ ਹੀ ਤੂਹੀ ਕਹਤਾ ਸਾਰਾ ਬੈੜਾ ਕਿ ਕਿੱਦਾਂ ਟੋ ਗਿਆ ਮਾਜ ਲੱਗਦਾ ਡੈਮੇਜ ਕੀਤਾ ਵਿਕਰਮ ਸਿੰਘ ਮਜੀਠੀਆ ਨੇ ਅਕਾਲੀ ਦਲ ਨੂੰ ਤੁਹਾਨੂੰ ਨਹੀਂ ਲੱਗਦਾ ਨਹੀਂ ਸਾਨੂੰ ਤੁਹਾਨੂੰ ਤੁਸੀਂ ਤੁਹਾਨੂੰ ਮੈਂ ਬੰਦੇ ਦੇ ਨਾਮ ਲਾ ਕੇ ਦੱਸਦੇ ਆ ਕਿ ਇੰਨੇ ਬੰਦੇ ਕੱਢਦੇ ਇੰਨੇ ਸਾਲਾਂ ਜਿਹੜੇ ਤੁਸੀਂ ਸਮਝਦੇ ਡੈਮੇਜ ਨਹੀਂ ਹੋਇਆ ਅਕਾਲੀ ਦਲ ਦੇ ਪਰਕਰਮ ਕਿੰਨੀ ਦੇਰ ਤੋਂ ਚੱਲ ਰਿਹਾ ਅਕਾਲੀ ਦਲ ਦੇ ਵਿੱਚ ਜਿਹੜੀ ਘੁੱਟਨ ਹੈ ਕੱਲੀ ਤੁਹਾਨੂੰ ਹੀ ਹੋਈ ਹੈ ਤੇ ਹੋਰ ਵੀ ਲੋਕ ਹਜੇ ਵੀ ਬੜਿਆਂ ਨੂੰ ਆ ਬੜਿਆਂ ਨੂੰ ਹੁਣ ਅੱਜ ਅੱਜ ਮੇਰੇ ਅੱਜ ਮੇਰੇ ਇੱਕ ਮਿੰਟ ਅੱਜ ਮੇਰੇ ਆਉਣਗੇ ਜੀ ਲੋਕ ਕਿਉਂ ਨਹੀਂ ਆਉਣਗੇ ਲੋਕ ਵੇਖੋ ਇ ਸਮ ਟਾਈਮ ਤੇ ਦਿਓ ਕਿਟਨ ਕਿੰਨੀ ਕੀ ਦੇਰ ਦੀ ਹੈ ਇਹ ਇਹ ਕਟਨ ਆਹ 6-8 ਮਹੀਨਿਆਂ ਤੋਂ ਚੱਲ ਰਹੀ ਸੀ 6-8 ਮਹੀਨਿਆਂ ਤੋਂ ਚੱਲ ਰਹੀ ਸੀ ਕਿ ਮੈਂ ਵੀ ਬਸ ਟਾਈਮ ਤੇ ਤੁਹਾਡੇ ਘਰ ਵੀ ਪਹੁੰਚੇ ਸੀਗੇ ਸੁਖਵੀਰ ਸਿੰਘ ਬਾਦਲ ਫਰਮਾਇਆ ਸੀ ਕਿ ਉਸ ਤੇ ਸਹਿਮਤੀ ਨਹੀਂ ਬਣੀ ਉਸ ਨੂੰ ਚੀਜ਼ ਨੂੰ ਲੈ ਕੇ ਬਾਦਲ ਸਾਹਿਬ ਸਹਿਮਤੀ ਕਰਦੇ ਮਜੀਠੀਆ ਸਾਹਿਬ ਭਾਜ ਜਾਂਦੇ ਇੱਕ ਜਿਹੜੀ ਗੱਲ ਉੱਠ ਰਹੀ ਆ ਕਿ ਬਿਕਰਮ ਮਜੀਠੀਆ ਤੇ ਸੁਖਵੀਰ ਬਾਦਲ ਚ ਵੀ ਦੂਰੀਆਂ ਨੇ ਹੁਣ ਤੁਸੀਂ ਦੱਸੋ ਖੁੱਲ ਕੇ ਤੁਸੀਂ ਬਾਹਰ ਆ ਗਏ ਹੋ ਮੈਂ ਤੁਹਾਨੂੰ ਇੱਕ ਗੱਲ ਦੱਸਤੀ ਆ ਕਿ ਮੈਂ ਜੋਸ਼ੀ ਸਾਹਿਬ ਦੀ ਕੈਂਪੇਨ ਸ਼ੁਰੂ ਕਰਤੀ ਤੇ ਮੇਰਾ ਮਜੀਠੀਆ ਸਾਹਿਬ ਨੇ ਫੋਨ ਚੁੱਕਣਾ ਬੰਦ ਕਰਤਾ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਕਮ ਅਮਦਾਬ ਸ਼ੁਰੂ ਕੀਤੀ ਮਜੀਠੀਆ ਸਾਹਿਬ ਨੇ ਮੇਰਾ ਇੱਕ ਮਿੰਟ ਗੱਲ ਤਾਂ ਸੁਣ ਲੋ ਮਜੀਠੀਆ ਸਾਹਿਬ ਨੇ ਫੋਨ ਬੰਦ ਕਰਤਾ ਮੇਰਾ ਚੁੱਕਣਾ ਤੇ ਬਾਕੀ ਤੁਸੀਂ ਸਿਆਣੇ ਆਪੇ ਹਸਾਬ ਲਾ ਲਓ ਮਜੀਠੀਆ ਸਾਹਿਬ ਨਹੀਂ ਚਾਹੁੰਦੇ ਜੋ ਅੱਛੀ ਸਾਹਿਬ ਜਿੱਤ ਤਾ ਮੈਂ ਤਾਂ ਕਹਿੰਦਾ 100% ਚਾਹੁੰਦੇ ਆ ਨਹੀਂ ਜੇ ਨਹੀਂ ਜਿਤਨਾ ਚਾਹੀਦਾ ਜੇ ਜੋਸ਼ੀ ਜਿੱਤ ਗਿਆ ਤੇ ਮੈਨੂੰ ਕਿਹਨੇ ਪੁੱਛਣਾ ਬਾਦ ਸ਼ਹਿਰ ਜੇ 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 ਤਲਬੀਰ ਸਿੰਘ ਵਰਗੇ ਤੋਂ ਮਜੀਠੀਏ ਨੂੰ ਖਤਰਾ ਹੈਗਾ ਲੋਕਾ ਮੈਂ ਤਾਂ ਲੋਕਾਂ ਦੇ ਭੈਣਾਂ ਭਰਾਵਾਂ ਦੇ ਕੰਮ ਕਰਦਾ ਮੇਰਾ ਤੇ ਉਧਰ ਮੇਰੇ ਹਲਕੇ 'ਚ ਵੀ ਦਫ਼ਤਰ ਆ ਮੇਰਾ ਇੱਧਰ ਵੀ ਦਫ਼ਤਰ ਆ ਮੇਰੀ ਮੈਂ 24 ਆਵਰ ਮਿਲਣ ਆਲਾ ਲੋਕਾਂ ਨੂੰ ਬੰਦਾਵਾ ਮੈਂ ਇੱਥੇ ਹਾਂ ਤਾਂ ਮੈਨੂੰ ਕੋਈ ਕਵੇ ਭਾਜੀ ਮਿਲਣਾ ਮੈਂ ਕਹਿੰਦਾ ਸ਼ਾਮੀ ਆ ਜੀ ਸਵੇਰੇ ਆ ਜੀ ਮੈਂ ਮਿਲਦਾ ਮੈਂ ਤੇ ਇਹੋ ਜਿਹਾ ਨਹੀਂ ਮੇਰੇ ਤੋਂ ਮੇਰੀ ਤੇ ਮੈਨੂੰ ਇਹ ਨਹੀਂ ਸਮਝਾਈ ਸਰਦਾਰ ਮਜੀਠੀਆ ਦਾ ਕਦ ਕਿੱਡਾ ਵੱਡਾ ਤੇ ਮੈਂ ਯਾਰ ਉਹਦੇ ਅੱਗੇ ਕੀ ਹਉਦੀ ਤੇ ਮੇਰੀ ਲੜਾਈ ਨਹੀਂ ਬੰਦੀ ਸਰੀਰ ਸਰੂ ਮੇਰੇ ਹਰਮਨ ਪਿਆਰੇ ਨੇਤਾ ਨੇ ਜਿਨ੍ਹਾਂ ਕਰਕੇ ਤੁਹਾਨੂੰ ਲੱਗਾ ਕਿ ਤੁਹਾਨੂੰ ਪਾਰਟੀ ਚ ਰੁਲਵਾ ਕੀਤਾ ਜਾ ਦੇਖੋ ਮੈਂ ਬੀਜੇਪੀ ਦੇ ਇੱਕ ਵਾਰ ਮੈਂ ਨਾ ਜਜਬਾਦੀ ਹੋ ਕੇ ਤੁਹਾਨੂੰ ਜਿਆਦਾ ਤੁਸੀਂ ਮੇਰੀ ਉਦੋਂ ਇੰਟਰਵਿਊ ਲੈ ਗਿਆ ਕਿ ਮੈਂ ਉਦੋਂ ਤੁਹਾਨੂੰ ਕਿਹਾ ਸੀ ਕਿ ਮੈਂ ਕਾਹਲੀ ਕਾਹਲੀ ਜਿਹਾ ਤਾਂ ਮੈਂ ਬੀਜੇਪੀ ਚ ਚੱਲ ਗਿਆ ਮੈਂ ਕਿਹਾ ਸੀ ਨਾ ਤੇ ਮੈਂ ਹਾਂ ਮੈਂ ਕਹਿਤਾ ਸੀ ਮੈਂ ਯਾਰ ਉਦੋਂ ਗੁੱਸਾ ਹੀ ਇੰਨਾ ਮੇਰੇ ਮਨ ਚ ਆਇਆ ਤੇ ਮੈਂ ਕਾਹਲੀ ਜਿਹਾ ਕਹਤਾ ਮੈਂ ਬੀਜੇਪੀ ਚ ਬਾਅਦ ਚ ਮੈਂ ਸੋਚਿਆ ਕਿ ਬੀਜੇਪੀ ਦਾ ਤੇ ਪੰਜਾਬ ਪ੍ਰਤੀ ਤੇ ਰਵਈਆ ਨਹੀਂਗਾ ਠੀਕ ਔਰ ਕਾਂਗਰਸ ਚ ਸਾਡਾ ਪਰਿਵਾਰ ਨਹੀਂ ਜਾ ਸਕਦਾ ਕਾਂਗਰਸ ਜੋ ਜੋ 84 ਵਾਲੇ ਕੀਤਾ ਹੈ ਨਹੀਂ ਉਹ ਭੁੱਲ ਸਕਦੇ ਔਰ ਕਾਂਗਰਸ ਸਾਡਾ ਪਰਵਾਹ ਨਹੀਂ ਜਾ ਸਕਦਾ ਇਸ ਕਰਕੇ ਅੱਜ ਭਾਵੇਂ ਧਾਰੀয়াল ਸਾਹਿਬ ਇੱਥੇ ਬੈਠੇ ਨੇ ਕੋਈ ਕਵੇ ਜੀ ਇਹ ਅੰਜਾਨ ਨੇ ਜਿਹਨੇ ਉਹਨੇ ਇਹ ਕਹਿਣ ਦੀਆਂ ਗੱਲਾਂ ਪਰ ਇੱਕ ਗੱਲ ਮੈਂ ਵੇਖ ਕੇ ਚਲਿਆ ਇੱਕ ਗੱਲ ਮੈਂ ਇਮਾਨਦਾਰੀ ਨੂੰ ਇਮਾਨਦਾਰ ਪਾਰਟੀ ਦੇ ਵਿੱਚ ਗਿਆ ਮੈਂ ਇਮਾਨਦਾਰੀ ਵੇਖ ਕੇ ਗਿਆ ਕਿ ਯਾਰ ਇਸ ਪਾਰਟੀ ਚਕਾ ਕਾਮ ਚੱਲੇ ਨਾ ਚੱਲੇ ਕੰਮ ਸਕੇ ਮਾਨਦਰੀ ਤਾਂ ਯਾਰ ਹੈਗੀ ਨੇ ਇਸ ਪਾਸੇ ਜਿਹਦੀ ਇੱਕ ਆਵਾਜ਼ ਉੱਤੇ ਸਾਰਾ ਹਲਕਾ ਇਕੱਠਾ ਹੁੰਦਾ ਸੀ ਬਹੁਤ ਨੌਜਵਾਨ ਇਕੱਠਾ ਹੁੰਦਾ ਸੀ ਕਿ ਉਸ ਤਰ੍ਹਾਂ ਦੇ ਪ੍ਰਭਾਵ ਰਹੇਗਾ ਜੀ ਇਸ ਪਾਸੇ ਬਿਲਕੁਲ ਉਸ ਤੋਂ ਵੱਧ ਹੋਵੇਗਾ ਜੀ ਉਸ ਤੋਂ ਵੱਧ ਹੋਵੇਗਾ ਉਹ ਤੇ ਮੇਰੇ ਨਾਲੋਂ ਬੰਦੇ ਤੋੜਦੇ ਰਹੇ ਆ ਹੁਣ ਮੇਰੇ ਨਾਲ ਟੁੱਟਣ ਵਾਲੇ ਤੇ ਕੋਈ ਨਹੀਂ ਮੇਰੇ ਨਾਲ ਤੇ ਹਰ ਇੱਕ ਨੇ ਜੋੜਨਾ ਹੀ ਹੋਣਾ ਮੇਰੇ ਨਾਲ ਤੇ ਇਹੋ ਜਿਹੇ ਹਾਲਾਤ ਸੀ ਕਿ ਜੇ ਕੋਈ ਮੇਰੇ ਨਾਲ ਰਹਿਣ ਵਾਲਾ ਬੰਦਾ ਸਰਦਾਰ ਬਿਕਰਮ ਸਿੰਘ ਮਜੀਠੀਓ ਨੂੰ ਮਿਲਣ ਜਾਂਦਾ ਸੀ ਨਾ ਤੇ ਜਿਹੜੇ ਮਗਰੋਂ ਆਦੇ ਉਹਨਾਂ ਨੂੰ ਪਹਿਲਾਂ ਆਵਾਜ਼ ਵਾਜ ਵਾਜ ਮਿਲ ਗਈ ਸੀ ਉਹਨਾਂ ਨੂੰ ਅਖੀਰ ਤੇ ਵੱਜ ਗਈ ਆਵਾਜ਼ ਵੱਜ ਗਈ ਨੇ ਤੇ ਪਾ ਕੇ ਮਜੀਠਿਆ ਸਾਹਿਬ ਜੁੱਤੀ ਦੇ ਆਪਣੇ ਟੇਬਲ ਤੋਂ ਉੱਠ ਕੇ ਚੱਲ ਜਾਂਦੇ ਮਤਲਬ ਇੰਨਾ ਜ਼ਿਆਦਾ ਇਗਨੋਰ ਕਰ ਲਾਪੇ ਤਾਰੇ ਗੁਰ ਜੀ ਲੈਂਡਿੰਗ ਹੋ ਰਿਹਾ ਉਸ ਜਿੱਥੇ ਤੁਸੀਂ ਰਾਈਟ ਹੱਥ ਰਿਹਾ ਹੋ ਵੀ ਆ ਗਏ ਹੁਣ ਕਾਲੀ ਦਲ ਦੇ ਰਹਿ ਗਏ ਮਜੀਠੀਆ ਸਾਹਿਬ ਨਾਲ ਰਹਿ ਗਏ ਜਿਹੜੇ ਫੇਸਬੁੱਕ ਦੇ ਥੱਲੇ ਜਿੰਦਾਬਾਦ ਮਜੀਠੀਆ ਜਿੰਦਾਬਾਦ ਲਿਖਦੇ ਹੋ ਰਹਿ ਜਾਂਦੇ ਜਿਹੜੇ ਘਰਾਂ ਦੇ ਵਿੱਚ ਬਹਿ ਕੇ ਲਿਖਦੇ ਆ ਨਾ ਕੰਬਲ ਵਾਲੇ ਤੇ ਜਿਹੜੇ ਜਿਹੜੇ ਗੋਡੀ ਹੱਥ ਲਾਉਣ ਵਾਲੇ ਜੀ ਜੀ ਕਰਨ ਵਾਲੇ ਵਿਚ ਵਿਚ ਕਰਨ ਵਾਲੇ ਉਹ ਮਜੀਠੀਆ ਸਾਹਿਬ ਦੇ ਨਾਲ ਰਹਿ ਗਏ ਕਮ ਵਾਲਾ ਬੰਦਾ ਸਰਦਾਰ ਵਿਕਰਮ ਸਿੰਘ ਮਜੀਠੀਆ ਨਾਲ ਜੀ ਵੀਰ ਜੀ ਜਿਨ੍ਹਾਂ ਦੇ ਸਾਹਮਣੇ ਤੁਸੀਂ ਵਿਧਾਨ ਸਭਾ ਚੋਣਾਂ ਲੜੇ ਸੀ ਉਹਨਾਂ ਦੇ ਨਾਲ ਸਹਿਮਤੀ ਬਣੀ ਹੈ ਭਾਵੇਂ ਕੇ ਡਾਕਟਰ ਨੇਜਰ ਸਾਹਿਬ ਡਾਕਟਰ ਨੇਜਰ ਸਾ ਜਦੋਂ ਉਹਨਾਂ ਨੂੰ ਕੈਬਨਿਟ ਮਨਿਸਟਰ ਦਾ ਰੈਂਕੋਣਾ ਤੋਂ ਵਾਪਸ ਲਿਆ ਗਿਆ ਤੇ ਮੈਨੂੰ ਚੰਡੀਗੜ੍ਹੋ ਪਾਰਟੀ ਆਫਿਸ ਤੋਂ ਫੋਨ ਆਇਆ ਤੁਹਾਨੂੰ ਪਤਾ ਮੇਰੀ ਬਲਾਰੀਆ ਨਾਲ ਕਿੰਨੀ ਲੜਾਈ ਰਹੀ ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੀ ਲੜਾਈ ਰਹੀ ਮੇਰੀ ਉਹਦੇ ਨਾਲ ਇੱਟ ਕੁੱਤੇ ਦਾ ਵੈਰ ਰਿਆ ਸਾਡਾ ਸੁਣ ਲਓ ਨਾ ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲਓ ਉਹ ਪਾਰਟੀ ਦਾ ਕਰਕੇ ਹੀ ਕਿ ਉਹ ਸਾਡੇ ਵਰਕਰਾਂ ਦੇ ਪਰਚੇ ਕਰਾਉਂਦਾ ਇਹ ਨਜਾਇਜ਼ ਮੈਂ ਵਰਕਰ ਨਾਲ ਖੜਦਾ ਸੀਗਾ ਉਹ ਡਾਕਟਰ ਨੇਜਰ ਜਦੋਂ ਕੈਬਨਿਟ ਮਨਿਸਟਰ ਵਾਪਸ ਲਿਆ ਜਾਂਦਾ ਮੈਨੂੰ ਪਾਰਟੀ ਆਫਿਸ ਤੋਂ ਫੋਨ ਆਉਂਦਾ ਕਿ ਤੋਹੇ ਡਾਕਟਰ ਨਿਜਰ ਦੇ ਖਿਲਾਫ ਬੋਲੋ ਕਿ ਇਹ ਕਰਪਟ ਬੰਦਾ ਵਾ ਜੀ ਇਹ ਕਰਪਸ਼ਨ ਕਰਦੇ ਆ ਜੀ ਇਹ ਵੋ ਕਰਦੇ ਜੀ ਜੇ ਕਰਦੇ ਤੇ ਤਲਵੀਰ ਸਿੰਘ ਨੇ ਠੋਕ ਕੇ ਉਹਨਾਂ ਨੂੰ ਕਹਿਆ ਸੀ ਕਿ ਡਾਕਟਰ ਨਿਜਰ ਭਾਵੇਂ ਪਾਰਟੀ ਵਿਰੋਧੀ ਦਾ ਉਹਨੇ ਤੇ ਕਦੀ ਕੁੱਤੀ ਨੂੰ ਛੋਟੀ ਨਹੀਂ ਮਾਰੀ ਤੇ ਤਲਵੀਰ ਸਿੰਘ ਉਹਦੇ ਖਿਲਾਫ ਨਹੀਂ ਬੋਲੇਗਾ ਇਹ ਤਲਵੀਰ ਸਿੰਘ ਨੇ ਪਾਰਟੀ ਦੇ ਆਫਿਸ ਨੂੰ ਜਵਾਬ ਦਿੱਤਾ ਸੀਗਾ ਯਾਰ ਠੀਕ ਆ ਅਸੀਂ ਵਿਰੋਧੀ ਹੋ ਸਕਦੇ ਆ ਇਹਨਾਂ ਦੇ ਵੇਖੀਏ ਨਾ ਮਤਲਬ ਜਾਨ ਤੇ ਰੱਬ ਨੂੰ ਦੇਣੀ ਆ ਜਾਨ ਤੇ ਰੱਬ ਨੂੰ ਦੇਣੀ ਇਹਨਾਂ ਨੂੰ ਥੋੜਾ ਦੇਣੀ ਆ ਤੇ ਅਸੀਂ ਜੇ ਸੱਚੇ ਨੂੰ ਸੱਚਾ ਝੂਠੇ ਨੂੰ ਝੂਠਾ ਹੀ ਨਾ ਕਹੀਏ ਤੇ ਉਹਦਾ ਫਾਇਦਾ ਕੀ ਹੈ ਜੀ ਮੰਤਰੀ ਬਦਲਿਆ ਕਾਲੀ ਦਲ ਦੇ ਨਾਲ ਤੁਸੀਂ ਮੰਤਰੀ ਸਾਹਿਬ ਕਹਦੇ ਰਹੇ ਜਾਂ ਤੇ ਮੰਤਰੀ ਸਾਹਿਬ ਧਾਰਿਆ ਸਾਹਿਬ ਤੁਹਾਡੇ ਕਿੰਦਰਾ ਦਾ ਮਸੂਮ ਹੋ ਰਿਹਾ ਮੈਂ ਵੇਖੋ ਪਹਿਲੀ ਤੇ ਗੱਲ ਮੈਂ ਅੱਗੇ ਤੁਹਾਨੂੰ ਕਹਿਆ ਕੋਨਾ ਮੈਨੂੰ ਕੱਢਿਆ ਮੈਂ ਮੇਰਾ ਅੱਜ ਦਾ ਨਹੀਂ ਧਾਰਿਆ ਸਾਣਾ ਮੇਰਾ ਪਹਿਲਾ ਪਿਆਰ ਆ ਬੜਾ ਪੁਰਾਣਾ ਪਿਆਰ ਆ ਅਸੀਂ ਇਕੱਠੇ ਧਰਨੇ ਦਿੰਦੇ ਰਹੇ ਆ ਪ੍ਰੈਸ ਵਾਲਿਆ ਸੁਮੇਤ ਹੱਸੀ ਜਾਂਦਾ ਪਿੱਛੇ ਖਲੋਤਾ ਇਹਨੂੰ ਪਤਾ ਹੀ ਆ ਦੱਸੋ ਜੋੜੇ ਫੜਕਦੇ ਤਾਂ ਧਾਰਿਆ ਸਾਹਿਬ ਆਪਾਂ ਜੀ ਰਹੇ ਅਸੀਂ ਕੋਈ ਨਾਂ ਤੇ ਤਲਬੀਰ ਤੇ ਨਾਂ ਮੈਂ ਅਸੀਂ ਕੋਈ ਖਾਨਦਾਨੀ ਪੋਲਿਟਿਕਸ ਦੀ ਆਂ ਇਹ ਤਾਂ ਇਹਦੇ ਦੇ ਖਾਨਦਾਨ ਵਾਲੇ ਬੰਦੇ ਅਹੀ ਮਿਹਨਤ ਕਰਕੇ ਜੇ ਤਨ ਤਲਬੀਰ ਗਿੱਲ ਬਣਿਆ ਤੇ ਆਪਣੀ ਮਿਹਨਤ ਨਾਲ ਬਣਿਆ ਅਹੀ ਤੇ ਕੁਲਦੀਪ ਧਾਲੀਵਾਲ ਬਣਿਆ ਤੇ ਆਪਣੀ ਮਿਹਨਤ ਨਾਲ ਬਣਿਆ ਨਾ ਅਹੀ ਕਿਸੇ ਨੂੰ ਕਦਰਸ਼ਾਨ ਕੀਤੀ ਨਾ ਅਹੀ ਕਿਸੇ ਨੂੰ ਚਾਪ ਦਿੱਤੀ ਮਿਹਨਤ ਦਾ ਕੋਈ ਮੁੱਲ ਨਹੀਂ ਇਹਦਾ ਮੁੱਦਾ ਸਾਹਮਣੇ ਹੀ ਆ ਮੈਂ ਤਾਂ ਦੱਸਦਾ ਇਥੇ ਫੇਸਬੁੱਕ ਦੇ ਥੱਲੇ ਜਿਹਨੇ ਲਿਖਤਾ ਜਿੰਦਾਬਾਦ ਜਿੰਦਾਬਾਦ ਬਾਅਦ ਚ ਉਹਨੇ ਖੋਲ ਕੇ ਮਜੀਠੀਆ ਸਾਹਿਬ ਤੁਹਾਡੀ ਫੋਟੋ ਥੱਲੇ ਜਿੰਦਾਬਾਦ ਲਿਖਿਆ ਆਓ ਜੀ ਆ ਬਹੁਤ ਵਧੀਆ ਜੀ ਤੇ ਬੜਾ ਮਿਹਨਤੀ ਵਰਕਰ ਆ ਜੀ ਇਹਨਾਂ ਚਫੀ ਪਾਓ ਇਹਨਾਂ ਫੋਟੋ ਲਾ ਆ ਤੇ ਬੇੜਾਬਾਦਾ ਫੇਸਬੁੱਕ ਨੇ ਸਾਡਾ ਕਾਲੀ ਦਲ ਤੋਂ ਤਾਂ ਲੈ ਕੋਈ ਬੰਦਾ ਕ੍ਰੇਟਰ ਕੋਣ ਹੈ ਜੀ ਆਖ ਸਾਹਿਬ ਕਿਹੜਾ ਬੰਦਾ ਮਹਾਪੁਰਸ਼ ਹੈ ਜਿਹੜਾ ਫੇਸਬੁੱਕ ਦੇ ਉੱਤੇ ਸਾਰੀ ਰਾਜਨੀਤੀ ਚਲਾ ਰਿਹਾ ਸਾਹਿਬ ਸਾਨੂੰ ਵੀ ਪਤਾ ਲੱਗਿਆ ਸਾਨੂੰ ਉਹ ਇੱਕ ਦਿਨ ਆ ਚਲੋ ਇੱਕ ਗੱਲ ਹੋਰ ਕਲੀਅਰ ਕਰ ਦਿੰਨਾ ਇੱਕ ਦਿਨ ਮੇਰੇ ਖਿਲਾਫ ਬੜਾ ਕੂਲ ਪ੍ਰਚਾਰ ਲਿਖ ਕੇ ਪਾਇਆ ਗਿਆ ਤੁਸੀਂ ਸਾਰੇ ਪੜਿਆ ਹੋਣਾ ਇਹ ਗੋਲ ਕਚੋਰੀਆ ਜੀ ਇਹ ਕੰਟੀਨਾਂ ਦਾ ਚੋਰ ਆ ਜੀ ਇਹ ਪਤਾਨੀ ਪਾਰਕਿੰਗਾਂ ਦਾ ਚੋਰ ਆ ਜੀ ਤੇ ਉਹਨਾਂ ਨੂੰ ਕੋਈ ਮੈਂ ਤਾਂ ਹੁਣ ਛੱਡ ਆਇਆ ਜੀ ਕਾਲੀਦਲ ਤੇ ਹਸਪਤਾਲ ਮੈਂ ਛੱਡ ਆਇਆ ਜਿਹੜੀਆਂ ਮੈਂ ਕੰਟੀਨਾਂ ਚੋਰੀ ਕੀਤੀਆਂ ਜਾਂ 골ਕਾਂ ਚੋਰੀ ਕਰਕੇ ਮੈਂ ਮਜੀਠੀਆ ਸਾਹਿਬ ਨੂੰ ਹੀ ਸੱਦ ਜਾਂਦਾ ਰਿਹਾ ਹੁਣ ਦੱਸੋ ਮੈਨੂੰ ਤੇ ਉਹ ਮੇਨੂੰ ਹਿਸਾਬ ਆ ਜੇ ਮੈਂ 골ਕਾਂ ਚੋਰੀ ਕਰਦਾ ਹੁੰਦਾ ਮੇਰੇ ਘਰ ਪੈਸੇ ਆਉਂਦੇ ਹੁੰਦੇ ਜਾਂ ਮੈਂ ਕੰਟੀਨਾਂ ਜਾਂ ਜੋ ਵੀ ਮੇਰੇ ਤੇ ਅਲੀਗੇਸ਼ਨ ਆਉਂਦੇ ਆ ਜੇ ਮੈਂ ਉਹ ਪੈਸੇ ਲੈਂਦਾ ਹੁੰਦਾ ਮੈਂ ਮੀਡੀਆ ਦੇ ਸਾਹਮਣੇ ਕਹਿਣਾ ਕਿ ਉਹਨਾਂ ਚੀਜ਼ਾਂ ਜੋ ਤਲਬੀਰ ਸੋਹਣੇ ਇੱਕ ਪੈਹਾ ਕਦੇ ਲੈ ਸਜਣਾ ਮੇਤਰਾ ਦੀ ਮੱਧ ਮਜਰੂਰ ਠੋਕੇ ਕਰਦਾ ਤੇ ਗਾਹ ਵੀ ਕਰਨੀਆਂ ਧਾਰੀ ਹਾਲ ਸਾਬ ਤੋਂ ਵੀ ਕਰਾਉਣੀਆਂ ਤੇ ਮਾਨਸਾਹਲ ਤੋਂ ਵੀ ਕਰਾਉਣੀਆਂ ਇਹ ਸਾਡਾ ਸਰਜਨ ਜੇ ਇਹਨੂੰ ਫਲਾਨੀ ਦਾਗਾ ਜਗਾ ਸੈਟ ਕਰੋ ਆ ਸਾਡਾ ਸਜਨ ਜੇ ਨੂੰ ਫਲਾਨੀ ਯਾਰ ਕਿਹੜਾ ਬੰਦਾ ਨਹੀਂ ਕਰਦਾ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਆਜੇ ਬੱਚਿਆਂ ਨੂੰ ਸੈਟ ਨਹੀਂ ਕਰਦੇ ਕਰਦੇ ਜੇ ਕਿ ਨਹੀਂ ਕਰਦੇ ਤੇ ਅਸੀਂ ਘਰ ਆਏ ਆ ਅਸੀਂ ਆਪਦੇ ਬੰਦਿਆਂ ਨੂੰ ਕੰਮ ਸੈਟ ਕਰਾਏ ਆ ਤੇ ਜੇ ਉਹਦੇ ਜੋ ਤਲਬੀਰ ਸੋਹਣੇ ਕੋਈ ਪੈਹਾ ਲਿਆ ਹੋਵੇ ਤੇ ਤਲਬੀਰ ਸੋਹਣ ਦੀ ਮਾਂ ਦਾ ਪੁੱਤ ਹੀ ਨਹੀਂ ਤਨਵੀਰ ਸਿੰਘ ਇਹ ਇਹ ਬੰਦੇ ਉੱਠ ਕੇ ਇੱਕ ਤਨਖਾਈਏ ਬੰਦੇ ਉੱਠ ਕੇ ਇੱਕ ਤਨਖਾਈਏ ਬੰਦੇ ਉੱਠ ਕੇ ਮਜੀਠੀਆ ਸਾਡੇ ਖਿਲਾਫ ਲਿਖ ਲਿਖ ਕੇ ਪਾਉਣ ਤੁਸੀਂ ਮਜੀਠੀਆ ਨੂੰ ਫੋਨ ਕਰੀਏ ਮਜੀਠੀਆ ਫੋਨ ਤੇ ਫਿਰ ਅਸੀਂ ਦੇ ਭਰਾਵਾ ਮੱਚ ਆ ਰਹੇ ਆ ਅਜੇ ਅਜੇ ਇਹ ਇਹ ਜੜੀ ਤੇ ਜਿਹੜਾ ਕੁਝ ਉਹਨਾਂ ਲਿਖ ਕੇ ਪਾਇਆ ਇਹ ਅਜੇ ਐਪੀਸੋਡ ਖਤਮ ਨਹੀਂ ਹੋਇਆ ਤੁਸੀਂ ਰਾਜਨੀਤੀ ਕੌਣ ਕਰ ਰਿਹਾ ਬੰਦਾ ਉਹਦਾ ਨਾਂ ਕੀ ਹੈ ਕੌਣ ਹੈ ਜਿਹੜਾ ਉਹਨੇ ਰੱਖਿਆ ਉਹ ਮੀਡੀਆ ਮੁਡੀਏ ਦੇ ਇੰਚਾਰਜ ਨੂੰ ਚੋਰ ਚੇਕ ਹੋ ਕੇ ਕਿਹੜੇ ਕਮੇਟੀ ਦੇ ਵਿੱਚ ਬੜਾ ਕਹਿੰਦੇ ਸੀ ਪਰ ਗਿਆ ਦਖਲ ਦਿੰਦੇ ਨੇ ਬਹੁਤ ਜ਼ਿਆਦਾ ਕਿ ਆ ਬੰਦਾ ਇੱਧਰ ਲਾ ਦਿਓ ਜੀ ਆ ਬੰਦਾ ਉੱਧਰ ਲਾ ਦਿਓ ਜੀ ਸ਼ੀਦਾ ਸਾਹਿਬ ਮੈਨੇਜਰ ਲਾ ਦਿਓ ਜੀ ਮੇਰਾ ਫਲਾਲਾ ਲਾ ਦਿਓ ਤੇ ਕੀ ਮਾੜਾ ਕੀਤਾ ਮੈਂ ਗੋਲਖਲਾ ਆ ਸ਼ੀਦਾ ਸਾਹਿਬ ਦੀ ਚੋਕ पे ਮੈਂ ਲਵਾਇਆ ਮੈਂ ਜੇ ਠੋਕੇ ਲਵਾਇਆ ਉਹ ਕਾਲੀ ਨਹੀਂਗਾ ਮੈਨੇਜਰ ਕੀ ਗੱਲ ਪੰਗਾਲੀ ਵਾਲਾ ਸਲੱਖਣ ਸਿੰਘ ਮਜੀਠੀਆ ਹਲਕੇ ਦਾ ਲੱਗਾ ਰਿਹਾ ਮੱਲੀ ਲਗਾ ਰਿਹਾ ਮਜੀਠੀਆ ਹਲਕੇ ਦਾ ਦਰਬਾਰ ਸਾਹਿਬ ਮੈਨੇਜਰ ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਹੋਣਾ ਕੋਲੋਂ ਸਤਨਾਥ ਸਿੰਘ ਮਹਾਸਰਾਹ ਮਜੀਠੀਆ ਦੇ ਮੈਂਜਰ ਆ ਦਰਬਾਰ ਸਾਹਿਬ ਦਾ ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਦੇ ਕੋਲ ਯਾਰ ਮੈਂ ਜਿਹੜਾ ਸਾਡੇ ਨਾਲ ਰਹਿੰਦਾ ਵਾ ਜੇ ਸਾਨੂੰ ਉਹ ਕਹਿੰਦਾ ਕਿ ਮੈਂ ਡਿਸਰਵ ਕਰਦਾ ਵਾਂ ਮੈਨੂੰ ਇੱਥੇ ਲਵਾ ਦਿਓ ਕਿਉਂਕਿ ਗੱਲ ਅਸੀਂ ਅਸੀਂ ਪੋਲੀਟਿਕਲ ਕਿਹੜੇ ਕੰਮ ਲੀਆ ਜੇ ਅਸੀਂ ਕੰਮ ਨਹੀਂ ਕਰਦੇ ਫਿਰ ਕਹਿੰਦੇ ਇਹਦੇ ਕੋਲ ਲੈਣ ਕੀ ਜਣਾ ਇਹ ਤੇ ਕਰਦਾ ਕੱਖ ਨਹੀਂ ਆ ਜਿਹੜੇ ਮੈਂਜਰ ਤੁਸੀਂ ਕਹਿੰਦੇ ਵੇਜੋ ਉਹ ਤੇ ਲੰਗੜ ਝੂਠ ਘਟਾਲੇ ਦੇ ਵਿੱਚ ਫੜੇ ਗਏ ਨੇ ਉਹ ਫਿਰ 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 ਭਾਲ ਕਿਉਂ ਕੀਤੀ ਇਹਨਾਂ ਨੇ ਇਹ ਤੁਸੀਂ ਪ੍ਰਧਾਨ ਜੀ ਨੂੰ ਪੁੱਛੋ ਤਾਂ ਮੀ ਸਾਹਿਬ ਨੂੰ ਜੇ ਝੂਠ ਘਟਾਲੇ ਦੇ ਵਿੱਚ ਜਿਹੜਾ ਜਿਹੜਾ ਬੰਦਾ ਜਿਹੜਾ ਇਹਨਾਂ ਨਹੀਂ ਲਾਇਆ ਮੇਰਾ ਤੁਸੀਂ ਰਿਕਾਰਡ ਘੜਾਓ ਜਿਹੜਾ ਮੇਰੇ ਵਾਲਾ ਮੇਰੇ ਵਾਲਾ ਮੈਨੇਜਰ ਲੱਗਾ ਉਹ ਪੰਜਵੀਂ ਛੇਵੇਂ ਨੰਬਰ ਤੇ ਜਾ ਕੇ ਲੱਗਾ ਉਦੋਂ ਪਹਿਲਾਂ ਪੰਜ ਬੰਦੇ ਲੱਗ ਚੁੱਕੇ ਸੀ ਮੈਂ ਆਖਿਆ ਜੇ ਲਾ ਰਹੇ ਤਾਂ ਫਿਰ ਇਹਨੂੰ ਵੀ ਲਾ ਦਿਓ ਨਹੀਂ ਲਾਉਣਾ ਤਾਂ ਕਿਸੇ ਨੂੰ ਨਾ ਲਾਓ ਤਲਵੀਰ ਜੀ ਡਾਕਟਰ ਮੈਂ ਤੇ ਆਪ ਉਹ ਮੁੱਦਾ ਚੁੱਕਿਆ ਸੀ ਉਦੋਂ ਮੈਂ ਤੇ ਆਪ ਕਿਹਾ ਕਿ ਭਗਵਾਨ ਸਿੰਘ ਮਾਨ ਨੇ ਟਵੀਟ ਕੀਤਾ ਤੇ ਅੱਜ ਤੁਸੀਂ ਕਾਲੀ 50 ਬੰਦੇ ਸਸਪੈਂਡ ਕਰਤੇ ਮੈਂ ਤੇ ਆਪ ਕਿਆ ਓਦੋਂ ਮੈਂ ਬਾਹਰ ਹਸਟਲ ਨੂੰ ਤੁਹਾਨੂੰ ਇੱਕ ਬੰਦਾ ਬਹੁਤ ਵਧੀਆ ਮਿਲਿਆ ਚਰਨਿਆਰ ਮਿਲ ਗਿਆ ਮਾਰਕੀਟ ਦੇ ਵਿੱਚ ਕਿਤਨਾ ਕਿਤਨਾ ਮੇਰੇ ਟਾਈਮ ਸਾਡਾ ਵੀ ਚੱਲਣਾ ਨਹੀਂ ਨਹੀਂ ਇੱਕ ਮਿੰਟ ਯਾਰ ਡਾਕਟਰ ਰੱਬੀ ਨਾਲ ਲੰਮਾ ਵਿਵਾਦ ਰਿਹਾ ਕਿਤਨਾ ਕਿਤਨਾ ਉਹ ਵੀ ਕਾਰਨ ਬਣਿਆ ਸ਼ਰੋਬਨੀ ਅਕਾਲੀ ਦਰ ਨੂੰ ਛੱਡਣ ਦਾ ਬਿਲਕੁਲ ਬਣਿਆ ਜੀ ਤੇ ਹੁਣ ਆ ਆਦਮੀ ਪਾਰਟੀ ਚ ਰਹਿ ਕੇ ਕੀ ਕਰੋਗੇ ਦੋਖ ਬੁਰਾ ਹਸਪਤਾਲੀ ਨਹੀਂ ਆਉਂਦਾ ਉਹਦੇ ਥੱਲੇ ਆਮ ਆਦਮੀ ਪਾਰਟੀ ਤੇ ਮੇਰਾ ਤੇ ਆਪੇ ਕਾਟੂ ਮੈਂ ਤੇ ਭਾਜੀ ਤੁਹਾਨੂੰ ਸਹੀ ਗੱਲ ਦੱਸਾਂ ਮੈਂ ਛਰੌਨੀ ਕਮੇਟੀ ਤੋਂ ਜਾਂਚ ਚੜਾਈ ਜੀ ਮੈਂ ਇੱਧਰ ਆ ਕੇ ਛਰੌਨੀ ਕਮੇਟੀ ਤੋਂ ਜਾਂਚ ਚੜਾਈ ਜਿਹੜਾ ਉੱਠਦਾ ਸਵੇਰੇ ਆ ਮੇਰੀ ਬਦਲੀ ਕਰਦੀ ਜੇ ਉਧਰ ਆ ਕਰਦੀ ਇੱਧਰ ਉੱਥੇ ਜਿਹੜੇ ਸਖਤਰ ਲੱਗੇ ਉਹਨਾਂ ਦੇ ਕਦੇ ਡੋਪ ਟੈਸਟ ਕਰਾਓ ਧਾਰੀਅਲ ਸਾਹਿਬ ਇਹ ਕਰਾਉਣਾ ਆਪਾਂ ਕੰਮ ਇਹ ਕੰਮ ਕਰਾਓ ਜਿਹੜੇ ਮੈਨੇਜਰ ਲੱਗੇ ਆ ਜਿਹੜੇ ਸਖਤਰ ਲੱਗੇ ਉਹਨਾਂ ਦੇ ਡੋਪ ਟੈਸਟ ਕਰਾਓ ਕਾਂ ਦੇ ਸਿਰ ਜਿਨੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਕੋਈ ਨਾ ਚਾਈਂ ਉਹਦੇ ਸਿਆਸਤੀ ਬੰਦੇ ਵੀ ਡੋਪ ਟੈਸਟ ਚਾਹੀਦੇ ਹੋਵੇ ਆ ਤੱਕਰਾ ਲਓ ਯਾਰ ਮੈਂ ਤਾਂ ਨਾ ਸਾਰਿਆਂ ਦੇ ਕਰਾ ਲਓ ਤੁਸੀਂ ਧਾਰਮਿਕ ਅਧਾਰਾ ਹੈ ਉਹਦੇ ਉੱਤੇ ਚਰਿਆ ਵਾਲਾ ਇਲਜ਼ਾਮ ਲਾ ਗਾਵਾ ਇਲਜ਼ਾਮ ਮੈਂ ਝੂਠ ਬੋਲਣ ਦਿਆ ਮੈਂ ਇਹ ਨਾ ਕਿਸਕਰ ਦਾ ਡੋਪ ਟੈਸਟ ਕਰਾਓ ਕਿਹੜੇ ਛਕਰ ਦਾ ਨਾਮ ਵੀ ਤੁਹਾਨੂੰ ਨਹੀਂ ਪਤਾ ਤੁਹਾਡਾ ਯਾਰ ਹੀ ਆ ਉਹ ਤੁਹਾਨੂੰ ਸਾਰਿਆਂ ਬਲਾ ਦਾ ਪਤਾ ਚੱਲ ਜੀ ਜੀ ਡੀਟੇਲ ਗੇਰੇ ਵਿੱਚ ਕੋਈ ਆਵਾਜ਼ ਵੀ ਪਾਰਟੀ ਦਾ ਟਾਰਗੇਟ ਜੋ ਕਾਲੀ ਦਾ ਵਜਿਓ ਟੋਟੋ ਲੀਕ ਚਾਲਾ ਵੇਖੋ ਜੀ ਅੱਜ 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 ਸਰਦਾਰ ਵਿਕਰਮ ਸਿੰਘ ਮਜੀਠੀਆ ਨੇ ਦੱਖਣੀ ਹਲਕੇ ਦੀ ਕਮਾਂਡ ਸਾਫ ਲਈ ਆ ਉਹ ਕਹਿੰਦੇ ਆ ਕਿ ਮੈਂ ਦੱਖਣੀ ਹਲਕਾ ਵੇਖਾਂਗਾ ਅੱਜ ਉਹਨਾਂ ਨੇ ਮੀਟਿੰਗ ਵੀ ਬੁਲਾਈ ਆ ਬੰਦੇ 15 20 ਗਏ ਆ ਠੀਕ ਆ ਹੋਂਦੇ ਆ ਹਰਕ ਪਾਰਟੀ ਦੇ ਕੱਟੜ ਬੰਦੇ ਹੁੰਦੇ ਆ ਮੈਂ ਸਤਿਕਾਰ ਕਰਦਾ ਉਹਨਾਂ ਬੰਦਿਆਂ ਦਾ ਠੀਕ ਆ ਉਹਨਾਂ ਨੇ ਅੱਜ ਦੱਖਣੀ ਹਲਕੇ ਦੀ ਮੈਂ ਉਹਨਾਂ ਨੂੰ ਇਹ ਗੱਲ ਬੇਨਤੀ ਕਰਨੀ ਚਾਹਣਾ ਮਜੀਠੀਆ ਸਾਹਿਬ ਕਿ ਜਦ ਨਾਲ ਕਿਤੇ ਮੈਨੂੰ ਫੇਰ ਤੁਹਾਡੇ ਤੇ ਤਰਸ ਆਉਂਦਾ ਕਿ ਜਿੱਥੋਂ ਤੁਸੀਂ ਇਲੈਕਸ਼ਨ ਲੜ ਕੇ ਗਏ ਜੇ ਪੂਰਬੀ ਚੋਂ ਕਦੀ ਉਹਨਾਂ ਦਾ ਵੀ ਬਾਹ ਚਾਲ ਚਾਲ ਪੁੱਛਿਆ ਜੀ ਕਦੀ ਉਹਨਾਂ ਦਾ ਹਾਲ ਚਾਲ ਪੁੱਛਿਆ ਜੇ ਪੂਰਬੀ ਵਾਲਿਆਂ ਦਾ ਉਹਨਾਂ ਨੇ ਵੀ ਤੁਹਾਨੂੰ 20 5000 ਵੋਟ ਪਾਈ ਕਦੀ ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣੇ ਜੇ ਉਦੋਂ ਬਾਅਦ ਹਾਰਨ ਤੋਂ ਬਾਅਦ ਤੇ ਤਲਬੀਰ ਸਿੰਘ ਹਾਰਨ ਤੋਂ ਬਾਅਦ ਵੀ ਹਰੇਕ ਦੇ ਦੁੱਖ ਤੇ ਸੁੱਖ ਦਾ ਭਾਈਵਾਲ ਰਿਹਾ ਸੌਂਦੜਕੇ ਦਾ ਤੇ ਅੱਜ ਇਹ ਕੱਲਾ ਕੱਲਾ ਬਚਾ ਜਾਂਦਾ ਬੰਦਾ ਜਾਂਦਾ ਬੀਬੀ ਜਾਂਦੀ ਭੈਣ ਜਾਂਦੀ ਆ ਕਿ ਮਜੀਠੀਏ ਨੇ 2 4 ਦਿਨ ਇਲੈਕਸ਼ਨ ਦੇ ਟਾਈਮ ਟਪਾਉਣੇ ਆ ਤੇ ਚਲੋ ਬੜੀ ਵਧੀਆ ਗੱਲ ਆ ਮੇਰਾ ਹਲਕਾ ਤੇ ਬੜਾ ਵਧੀਆ ਸੈਟਅਪ ਹੈ ਮੈਂ ਇਹਦੇ ਕਰ ਗਿਆ ਥੋੜੀ ਸਾਨੂੰ ਮਜੀਠੇ ਚ ਧਰਿਆਲ ਸਾਹਿਬ ਆਪਾਂ ਨੂੰ ਲੋੜਿਆ ਮੈਂ ਮਜੀਠੇ ਚ ਜਾਵਾਂਗਾ ਨਾ ਨਾ ਕੋਈ ਮੈਂ ਮੈਂ ਬਿਲਕੁਲ ਜਾਵਾਂਗਾ ਮੈਂ ਜਦੋਂ ਪਾਰਟੀ ਦਾ ਜਿਹੜੀ ਪਾਰਟੀ ਨਾਲ ਆ ਗਿਆ ਮੈਂ ਆ ਗਿਆ ਮੈਂ ਮਜੀਠੇ ਚ ਮੇਰੇ ਬੰਦੇ ਇਕ ਮੈਂ ਜੁਆਇਨ ਕਰਾਵਾਂਗਾ ਉਮੀਦਵਾਰ ਬਣਾਉਂਦੀ ਵਿਧਾਨ ਸਭਾ ਦੇ ਵਿੱਚ ਤੇ ਉਹਦੇ ਲਈ ਵੀ ਤਿਆਰ ਹੋ ਕਿੱਥੋਂ ਜਿੱਲੀ ਦੀ ਸਫਾਈ 27 27 ਓਏ ਆ ਤਾਂ ਲਾ ਦੇ ਜੇ ਲਾਣਾ ਯਾਰ ਤੂੰ ਅੱਜ ਦੀ ਗੱਲ ਬੋਗੁਰਾ ਤ ਲੜਵੀਏ ਪਹਿਲਾਂ ਨਾ ਤਾਂ ਲੜਾ ਤੁਹਾਨੂੰ ਘਾ ਲਾ ਪਹਿਲਾਂ ਜਿੱਤ ਲੀਏ ਜੋ 27 ਆਉ ਫੇ ਇਹ ਸਭ ਤਾਮੀਰ ਜੀ ਭਲਸਾ ਸਾਹਿਬ ਅੱਗੇ ਦੇਖੋ ਜਿਹੜੀ ਲੀਡ ਦੀ ਗੱਲ ਹੈ ਨਾ ਜਿਹੜੀ ਲੀਡ ਦੀ ਗੱਲ ਆ ਹਲਕਾ ਤਾਂ ਕਾਲੀ ਨਾਲ ਦਾ ਗੜ ਬਣਿਆ ਜਾਂਦਾ ਜੀ ਕੋਈ ਗੱਲ ਨਹੀਂ ਸੋਲੋ ਹਾਂਜੀ ਕੌਣ 1 ਮਿੰਟ ਨਹੀਂ ਜਿਉ ਨੇ ਜਵਾਬ ਦਈਏ ਇਹਨਾਂ ਦਾ ਖਲੀ ਖਲੀ ਗੱਲ ਦੱਸੋ ਜੀ ਕੌਣ ਕਹਿੰਦਾ ਗੜ ਬਣਿਆ ਜਾਂਦਾ ਧਾਰੀਵਾਲ ਸਾਹਿਬ ਇੱਕ ਮਿੰਟ ਮੈਨੂੰ ਉਹਨਾਂ ਦੀ ਗੱਲ ਦਾ ਜਵਾਬ ਦੇ ਹਾਂਜੀ ਹਾਂਜੀ ਮਜੀਠੇ ਹਲਕੇ ਤੇ ਉਹਨਾਂ ਦਾ ਕਹਿਣਾ ਕੀ ਧਾਰੀਵਾਲ ਸਾਹਿਬ ਨੂੰ ਲੀਡ ਦਿਵਾਉਣ ਦੇ ਵਿੱਚ ਕੋਈ ਅਹਿਮ ਮੇਰੀ ਗੱਲ ਸੁਣੋ ਤੁਸੀਂ ਮਜੀਠੇ ਹਲਕੇ ਦਾ ਗੜ ਤੁਸੀਂ ਕਹੀ ਜਾਂਦੇ ਜਿਨਾ ਉਹ ਗੜ ਬਣਾਇਆ ਕਿੰਨਾ ਨੇ ਉਹਦੇ ਚ ਇੱਕ ਤਲਬੀਰ ਸਿੰਘ ਜੇਕਰ ਸਰਵਨ ਸਿੰਘ ਧੁੰਨ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਆ ਉਹਨਾਂ ਦਾ ਬਹੁਤ ਵੱਡਾ ਚੋਗ ਤਾਂ ਰਿਆ ਅਸੀਂ ਨਾ ਝੋਲਾ ਚੁੱਕ ਕੇ ਮਜੀਠੀਏ ਦਾ ਕੱਲੇ ਕੱਲੇ ਬੰਦੇ ਦੇ ਘਰ ਚ ਗਏ ਆ ਕੱਲੇ ਕੱਲੇ ਬੰਦੇ ਦੇ ਘਰ ਚ ਜਾ ਕੇ ਦੱਸਿਆ ਕਿ ਇਹ ਵਿਕਰਮ ਸਿੰਘ ਮਜੀਠੀਆ ਜੀ ਇਹਦੀ ਬਾਦਲ ਦੇ ਘਰ ਦੇ ਵਿੱਚ ਗੱਲ ਜੇ ਮਤਲਬ ਗੱਲ ਮੁਕਦੀ ਇੰਨਾ ਕਿ ਝੂਠ ਮਾਰ ਕੇ ਪਹਿਲੀ ਇਲੈਕਸ਼ਨ ਚ ਅਸੀਂ 24000 ਦੀ ਲੀਡ ਦਿਵਾਈ ਉਥੇ ਜਿੱਤ ਸਾਰੀ 3500 ਦੀ ਹੁੰਦੀ ਹੁੰਦੀ ਤੇ 24000 ਦੀ ਲੀਡ ਦਿਵਾਈ ਉਦੋਂ ਬਾਅਦ 24000 ਤੋਂ ਲੀਡ ਟੁੱਟੀ ਨਹੀਂ ਉਹ ਕਦੀ 23 ਹੋ ਗਈ ਕਦੀ 25 ਹੋ ਗਈ ਕਦੀ 26 ਹੋ ਗਈ ਨਹੀਂ ਟੁੱਟੀ ਐਦ ਕੀ ਮੈਂ ਕਹਿਣ ਲੱਗਾ ਜੀ ਹੱਥ ਮਾਰ ਕੇ ਐਦ ਕੀ ਤੋੜ ਕੇ ਖਾਣਾ ਚੋਲੇ ਚਾ ਬਾਜੇ ਇਹਨਾਂ ਨਾਲ ਵੀ ਕੱਟੇ ਹੋਏ ਨੇ ਇਹਦੇ ਨਾਲ ਤੋਂ ਇਹਦੇ ਪੱਲੇ ਕੀ ਰਹੇ ਤਾਂ ਇਹ ਵਿਚਾਰੇ ਦੇ ਪੁੱਛੋ ਇਹਨੂੰ ਇਹਦੇ ਕਿਆ ਤੇ ਸ਼ਪਾਈ ਵੀ ਨਹੀਂ ਬਦਲਦੇ ਹੈ ਸਰਦਾਰ ਵੀਰਸੋ ਦਾ ਮੈਂ ਸਤਿਕਾਰ ਕਰਦਾ ਤੁਸੀਂ ਮੈਨੂੰ ਦੱਸੋ ਡਿਸਰਵ ਕਰਦੇ ਓਥੇ ਕਰਦੇ ਐ ਡਿਸਰਵ ਤੁਸੀਂ ਉਹਦਾ ਪਾਸ ਯਾਰ ਸਾਨੂੰ ਆਪਣੇ ਆਪ ਇਹਨਾਂ 'ਕੋ ਸੋਚਣਾ ਚਾਹੀਦਾ ਵਾ ਕਿ ਮੇਰਾ ਵੀ ਜਦਨ ਸੇਤ ਨਾਲ ਆ ਲੋ ਕੀਤੀ ਤੇ ਮੈਂ ਆਪਦੀ ਆਪੇ ਬਾਹਾਂ ਖੜੀਆਂ ਕਰਕੇ ਪੋਟ ਲੀਤੀ ਇਹ ਲਗਾਤਾਰ ਕਿ ਆ ਕਹਿ ਰਹੇ ਨੇ ਕਿ ਅਕਾਲੀ ਦਲ ਦੀ ਤੇ ਕਾਂਗਰਸ ਦੀ ਆਪਸ ਚ ਸੱਟੀ ਆ ਜਿਸ ਕਰਕੇ ਉਹਨਾਂ ਟਿਕਟ ਨਹੀਂ ਦਿੱਤੀ ਜਾਂਦੀ ਜੀਠੇ ਨੂੰ ਤੇ ਰਾਜਾ ਸਾਹਿਬ ਨੂੰ ਲੈ ਕੇ ਤਲਵਿੰਦਰ ਜੀ ਚੋਣਾਂ ਤੋਂ ਬਾਅਦ ਤੁਹਾਨੂੰ ਉਹ ਸਤਕਾਰ ਮਿਲੇਗਾ ਇਸ ਪਾਰਟੀ ਦੀ ਵਿੱਚ ਜਿਸ ਤਰੀਕੇ ਨਾਲ 19 ਸਾਲਾਂ ਵਿੱਚ ਕੀ ਹੋਇਆ ਇੱਕ ਮਿੰਟ ਇੱਕ ਮਿੰਟ ਕੀ ਜੀ ਕੀ ਕੀ ਸੱਟ ਦੀ ਗੱਲ ਨਹੀਂ ਸਤਕਾਰ ਉਹੀ ਮਿਲੇਗਾ ਦੇਖੋ ਸਤਕਾਰ ਲੈਣਾ ਸਤਕਾਰ ਮੈਂ ਕੋਈ ਕਮਿਟਮੈਂਟ ਨਹੀਂ ਕੀਤੀ ਸਤਕਾਰ ਲੈਣਾ ਬੰਦੇ ਦੇ ਆਪ ਦੇ ਹੱਥ ਵਾਸ ਹੁੰਦਾ ਸਤਕਾਰ ਲੈਣਾ ਨਾ ਬੰਦੇ ਦੇ ਅੱਜੇ ਮਜੀਠੀਆ ਮੇਰਾ ਫੋਨ ਚੁੱਕਦਾ ਰਹਿੰਦਾ ਤਾਂ ਜਨੂੰ ਨੂੰ ਸਤਕਾਰ ਮਿਲਣਾ ਇਹ ਮੈਂ ਤੁਹਾਨੂੰ ਆਖਿਆ ਕਿ ਸਤਕਾਰ ਲੈਣਾ ਬੰਦੇ ਦੇ ਹੱਥ ਵਾਸਤੇ ਤੁਸੀਂ ਕਿਹਾ ਜੀ ਮਜੀਠੀਆ ਸਾਹਿਬ ਅੱਜ ਤਕਨੀਕ ਕੇ ਚਾ ਰਹੇ ਨੇ ਤੁਸੀਂ ਉਹਨਾਂ ਨੂੰ ਦੁਬਾਰਾ ਕਰੋੜ ਲੈਵਲ ਤੇ ਲੈਣ ਦਾ ਕਰੋ ਹਨ ਵਰਕਿੰਗ ਕਰਦੇ। ਮਹਾਰਾਜ ਲੋਕਾਂ ਨੇ ਜਾਂ-ਜਾਂ ਤੋਂ ਗੱਡੀਆਂ ਤੇ ਲੈ ਆਂਦਾ ਮੈਂ ਉੱਥੇ ਗਲੀਆਂ 'ਚ ਈ ਰਿਸ਼ਕੇ ਦੇ ਲਿਓਣਾ। ਇਹ ਐਕਟ ਵਾਲਾ ਲੈ ਤੁਰੇ ਫਿਰਨਗੇ ਗਲੀਆਂ 'ਚ। ਇਹ ਲੈਂਡ ਕਰੂਜ਼ਰਾਂ ਨਹੀਂ ਲੰਗਣੀਆਂ ਉਹਨਾਂ ਗੱਡੀਆਂ ਦੇ ਉਹਨਾਂ ਗਲੀਆਂ ਦੇ ਵਿੱਚ। ਨਸ਼ਾ ਪੰਜਾਬ ਦਾ ਵੱਡਾ ਮੁੱਦਾ ਜੀ ਨਸ਼ਾ। ਬਹੁ ਸ਼ਰੋਮਣੀ ਕਾਲੀ ਦਲ ਕਹਿੰਦਾ ਕਿ ਆਮ ਆਦਮੀ ਦੀ ਸਰਕਾਰ ਦੇ ਵੇਲੇ ਨਸ਼ਾ ਜਿਹੜਾ ਸਭ ਤੋਂ ਵੱਧ ਵਧਿਆ। ਸ਼ਰੋਮਣੀ ਕਾਲੀ ਦਲ ਵੇਲੇ ਕਿੰਨਾ ਸੀ ਕਿਹੜਾ ਮੈਂ ਵੀਰ ਜੀ ਜਦੋਂ ਦਾ ਜੰਮਿਆ ਪਲਿਆ ਜਦੋਂ ਦਾ ਮੈਂ ਨਸ਼ੇ ਦੇ ਬਾਰੇ ਸੁਣ ਰਿਹਾ ਨਸ਼ਾ ਨਹੀਂ ਖਤਮ ਹੋ ਰਿਹਾ ਇਹਦਾ। ਔਰ ਕੋਸ਼ਿਸ਼ ਕਰਾਂਗੇ ਕਰਾਂਗੇ ਕੋਸ਼ਿਸ਼ ਹਰ ਬੰਦਾ ਮੈਂ ਤੁਹਾਨੂੰ ਗੱਲ ਦੱਸਾਂ ਤੁਸੀਂ ਨਾ ਇੱਕ ਸਿਆਸੀ ਬੰਦੇ ਨੂੰ ਸਮਝਦੇ ਜੇ ਖਰੇ ਜਾਣ ਕੇ ਨਹੀਂ ਕਰਦੇ ਇਹ ਪਰ ਕੋਈ ਵੀ ਐਡਾ ਮਰੀ ਜਮੀਰ ਵਾਲਾ ਨਹੀਂ ਹੁੰਦਾ ਹਰ ਬੰਦਾ ਚਾਹੁੰਦਾ ਕਿ ਯਾਰ ਅਸੀਂ ਅਸੀਂ ਅਗਲੇ ਦੇਤੀ ਪੁੱਤ ਦਾ ਜਦੋਂ ਹਾਲਾਤਵੇਂ ਉਹਨੂੰ ਪਹਿਲਾ ਦੇਤੀ ਪੁੱਤ ਦੀ ਫੇਸ ਜਿਹੜਾ ਸਾਡੀਆਂ ਅੱਖਾਂ ਸਾਹਮਣੇ ਆਵਾਜ਼ ਤੇ ਜੇ ਸਾਡੇ ਨਾਲ ਆਹ ਕੁਝ ਵਾਪਰੇ ਤੇ ਸਾਡੇ ਸਾਡੇ ਤੇ ਕੀ ਬੀਤੂਗੀ ਸੋ ਇਸ ਕਰਕੇ ਅਸੀਂ ਤੇ ਮੈਂ ਤੁਹਾਨੂੰ ਯਾਦ ਹੋਣਾ ਸੁਚੈਨ ਨੂੰ ਯਾਦ ਆ ਮੇਰੇ ਇੱਕ ਗੁਰੂ ਅਰਜਨ ਦੇਵ ਨਗਰ ਸੀਗਾ ਮੇਰੇ ਮੈਂ ਉੱਥੇ ਨੂੰ ਲੈ ਕੇ ਗਿਆ ਲੋਕਾਂ ਦੀਆਂ ਲੱਤਾਂ ਟੀਕੇ ਲਾ ਲਾ ਵਡੀਆਂ ਗਈਆਂ ਬਾਹਾਂ ਵਡੀਆਂ ਗਈਆਂ ਕਾਂਗਰਸ ਸਰਕਾਰ ਵੇਲੇ ਦੀ ਗੱਲ ਆ ਈਵਨ ਇਥੋਂ ਤੱਕ ਮੈਨੂੰ ਆ ਆ ਆ ਉਤਾਰ ਤੋਂ ਫਲੋਤਾ ਉਥੋਂ ਦਾ ਇਹ ਈਵਨ ਈਵਨ ਇਹਨਾਂ ਸਾਨੂੰ ਇਥੋਂ ਤੱਕ ਕਹਦਾ ਕਿ ਜੋ ਸਾਡੇ ਇਲਾਕੇ ਦਾ ਹਸ਼ਰ ਹੋ ਗਿਆ ਨਾ ਇਹਦਾ ਨਾਮ ਗੁਰੂ ਅਰਜਨ ਦੇਵ ਨਗਰ ਤੋਂ ਬਦਲ ਦਿਓ ਸਾਨੂੰ ਸ਼ਰਮ ਆਉਂਦੀ ਹੈ ਜਦੋਂ ਲੋਕੀ ਕਹਿੰਦੇ ਗੁਰੂ ਅਰਜਨ ਦੇਵ ਨਗਰ ਤੇ ਇਥੇ ਹਲਾਤ ਕੀ ਬਣੇ ਪਏ ਸੋ ਇਸ ਕਰਕੇ ਲਿਆਦਾ ਕਿੰਨੇ ਆ ਰੋਕਣਾ ਕਿਹਨਾਂ ਕਿਤੇ ਕਾਲੀ ਤਲੀਆਂ ਚਲੋ ਉਹ ਗੱਲਾਂ ਕਹਿਣ ਦੀਆਂ ਵਾ ਜੋ ਮਰਜੀ ਆ ਮੈਂ ਹੁਣ ਐਵੇਂ ਉਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ ਤੁਸੀਂ ਹੋਰ ਕੋਈ ਗੱਲ ਕਰਨੀ ਦੇਖੋ ਦੇਖੋ ਸੁਣੋ ਸੁਣੋ ਜੋ ਗੱਲ ਸੁਣੋ ਤਦਵੀਰ ਉਹਨਾਂ ਦੇ ਆਪਣੀ ਗੱਲ ਸਾਰੀ ਸਪਸ਼ਟ ਕਰੋ ਆਪਾਂ ਪੁਰਾਣੀਆਂ ਗੱਲਾਂ ਨਾ ਕਰੀਏ ਆਪਾ ਇਲੈਕਸ਼ਨ ਲੜਨ ਜਾ ਰਹੇ ਅਸੀਂ ਰਲ ਕੇ ਦੋਵੇਂ ਭਰਾ ਲੋਕ ਸਭਾ ਦੀ ਸੀਟ ਜਿਹੜੀ ਆ ਉਹ ਜਿੱਤ ਕੇ ਵੱਡੇ ਮਾਣ ਦੇ ਨਾਲ ਜਿੱਤ ਕੇ ਜਾਵੋਗੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ ਨਾਲ ਬਹੁਤ ਬਹੁਤ ਸਪੋਰਟ ਹੈ ਮੈਂ ਕਿਹਾ ਬਹੁਤ ਸਪੋਰਟ